ਸਤਿ ਸ਼੍ਰੀ ਅਕਾਲ ਪਿਆਰੇ ਸਰੋਤਿਓ, ਤੇ ਤੁਸੀਂ ਸੁਣ ਰਹੇ ਹੋ radio spice 88 FM।
ਸਭ ਤੋਂ ਪਹਿਲਾਂ ਮੇਰੀ ਸਤਿ ਸ਼੍ਰੀ ਅਕਾਲ ਹੈ। ਹੁਣ ਦੱਸੋ ਸਾਰੇ ਤੁਹਾਡਾ ਕੀ ਹਾਲ ਚਾਲ ਹੈ? ਨੌਜਵਾਨੋ, ਮੇਰੀ ਆਵਾਜ਼ ਨੂੰ ਪਛਾਣੋ, ਬੱਚਿਆਂ ਨੂੰ ਪਿਆਰ, ਵੱਡਿਆਂ ਦਾ ਸਤਿਕਾਰ ਹੈ। ਮੈਂ ਕਾਮਯਾਬ ਬੰਦਿਆਂ ਨਾਲ ਕਰਾਂ ਮੁਲਾਕਾਤਾਂ, ਸਿਖਾਵਾਂ ਕਿਵੇਂ ਖਾਣ ਲਈ ਬਣਾਉਣੀਆਂ ਸੌਗਾਤਾਂ। ਨਵੇਂ ਨਵੇਂ ਮੁੱਦਿਆਂ ਤੇ ਰੱਖਾਂ ਮੈਂ ਡਿਬੇਟ, ਫਰਮਾਇਸ਼ ਕਰਾਂ ਪੂਰੀ, ਕਦੇ ਕਰਦਾ ਨਾ ਲੇਟ। ਮੈਂ ਪੂਰਾ ਕਿਸੇ ਦਾ ਨਾ ਪੱਖ, ਖੜਾ ਨਾਲ ਸਦਾ ਸੱਚ ਤੇ ਝੂਠਿਆਂ ਦੇ ਭੇਤ ਖੋਲ੍ਹਦਾ। ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ, ਓ ਮੈਂ ਰੇਡੀਓ ਸਪਾਈਸ ਬੋਲਦਾ।
Radio Spice 88 FM।
ਟ੍ਰਾਂਸਪੇਰੈਂਟਲੀ ਔਰ ਬਹੁਤ ਸੋਹਣੇ ਤਰੀਕੇ ਸਲੀਕੇ ਦੇ ਨਾਲ ਅਸੀਂ ਇਹ ਸਾਰੀਆਂ ਗੱਲਾਂ ਬਾਤਾਂ ਤੁਹਾਡੇ ਤੱਕ ਪਹੁੰਚਾਈਏ। ਇਸ ਵਕਤ ਸਕਰੀਨ ਦੇ ਉੱਤੇ ਉਹਨਾਂ ਦੇ ਨਵੇਂ ਨਕੋਰ ਦਫ਼ਤਰ ਦੀ ਤਸਵੀਰ ਜਿਹੜੀ ਹੈ ਨਜ਼ਰ ਆ ਰਹੀ ਹੈ। Immigration Star, ਜਿਹੜੇ ਕਿ ਬੀਤੇ ਲੰਮੇ ਸਮੇਂ ਤੋਂ ਤੁਹਾਡੀ ਸੇਵਾ ਦੇ ਵਿੱਚ ਵੀਜ਼ਾ ਸੰਬੰਧੀ ਮਾਹਿਰ ਸਲਾਹ ਲੈ ਕੇ ਹਾਜ਼ਰ ਨੇ, ਉਹਨਾਂ ਦਾ ਦਫ਼ਤਰ ਜਿਹੜਾ ਉਹ ਹੁਣ ਆ ਗਿਆ ਜੀ ਪਾਪਾਟੋਇਟੋ ਦੇ ਵਿੱਚ ਤੇ ਫੋਨ ਨੰਬਰ ਵੀ ਬਹੁਤ ਸੁਖਾਲਾ ਉਹਨਾਂ ਦਾ। ਇਹ ਸਾਰੀਆਂ ਡਿਟੇਲਾਂ ਇੱਕ ਇੱਕ ਕਰਕੇ ਤੁਹਾਡੇ ਤੱਕ ਅਸੀਂ ਜ਼ਰੂਰ ਹਾਜ਼ਰ ਕਰਦੇ ਚੱਲਾਂਗੇ। ਤੇ ਲਓ ਫਿਰ ਜੀ ਆਇਆਂ ਨੂੰ ਆਖਦੇ ਹਾਂ ਆਪਣੇ ਵੀਰ Vinod Juneja ਜੀ ਨੂੰ। ਵਿਨੋਦ ਜੀ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਜੀ ਆਇਆਂ ਨੂੰ, ਨਮਸਕਾਰ।
ਜੀ, ਜੀ ਆਇਆਂ, thank you ਜੀ।
ਪਹਿਲੀ ਤਾਂ ਗੱਲ ਇਹ ਆ ਵੀ ਸਾਡੇ ਲੋਕਾਂ ਦੇ ਵਾਸਤੇ, ਜਿਹੜੇ ਅਸੀਂ ਪ੍ਰਵਾਸੀ ਲੋਕ ਆ, ਇਮੀਗ੍ਰੇਸ਼ਨ ਬਹੁਤ ਵੱਡਾ ਭਵਜਲ ਆ। ਲੋਕ Immigration Star ਨੂੰ ਹੀ ਕਿਉਂ ਚੁਣਨ? ਕਿਉਂਕਿ ਹੁਣ ਤਾਂ ਸੁੱਖ ਨਾਲ ਇਮੀਗ੍ਰੇਸ਼ਨ ਐਡਵਾਈਜ਼ਰ ਲਾਇਸੈਂਸ ਜਿਹੜੇ ਆ ਉਹ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਵਾਲੇ ਬਹੁਤ ਜਗ੍ਹਾ ਦੇ ਉੱਤੇ ਹੈਗੇ ਆ। ਦੇਸ਼ ਭਰ ਦੇ ਵਿੱਚੋਂ Immigration Star ਉੱਤੇ ਯਕੀਨ ਕਿਉਂ ਕਰੀਏ?
ਸਰ ਜੀ ਦੇਖੋ, ਮੈਂ ਇਹ ਨਹੀਂ ਕਹਿੰਦਾ ਕਿ ਬਾਕੀ ਐਡਵਾਈਜ਼ਰਸ ਦੇ ਉੱਤੇ ਨਾ ਜਾਓ, ਬਟ ਮੈਂ ਆਪਣੀ ਗੱਲ ਕਰਾਂਗਾ ਕਿ ਮੈਂ Immigration Star ਤੇ ਅਸੀਂ ਕੀ ਕਰਦੇ ਹਾਂ। Immigration Star ਤੇ ਸਾਡੀ ਪਾਲਿਸੀ, ਅਸੀਂ ਅੱਜ ਦੇ ਨਹੀਂ ਹੈਗੇ, we are working in this industry from last 2017 ਤੋਂ ਅਸੀਂ ਇਸ ਦੇ ਵਿੱਚ ਕੰਮ ਸ਼ੁਰੂ ਕੀਤਾ ਸੀਗਾ ਤੇ ਅਸੀਂ ਇਸ ਲਾਈਨ 'ਚ ਆਪਣੀਆਂ ਸੇਵਾਵਾਂ ਦੇ ਰਹੇ ਹੈਗੇ ਹਾਂ। ਅਸੀਂ ਟਰਸਟ ਤੇ ਬਲੀਵ ਕਰਦੇ ਹੈਗੇ ਕਿ ਜੇ ਸਾਨੂੰ ਲੱਗਦਾ ਹੈ ਕਿ ਕਲਾਇੰਟ ਦੀ ਐਪਲੀਕੇਸ਼ਨ ਲੱਗ ਸਕਦੀ ਹੈ, ਅਸੀਂ ਬੜੇ ਟਰਾਂਸਪੇਰੈਂਟ ਤਰੀਕੇ ਨਾਲ ਜਦੋਂ ਸਾਡੇ ਕੋਲ ਕਲਾਇੰਟ ਆਉਂਦਾ ਆ, ਉਹਨੂੰ ਦੱਸਦੇ ਹਾਂ ਵੀ ਤੇਰੀ ਆਹ ਚੀਜ਼ ਹੈਗੀ ਆ, ਆਹ ਤੇਰੇ ਕੰਸਰਨ ਆ ਸਕਦੇ ਹੈਗੇ ਆ, ਆਹ ਚੀਜ਼ ਤੇਰੇ ਪੋਜ਼ਿਟਿਵ ਪੁਆਇੰਟ ਹੈ ਤੇਰੀ ਐਪਲੀਕੇਸ਼ਨ 'ਚ, ਆਹ ਤੇਰੇ ਨੈਗੇਟਿਵ ਵੀ ਹੋ ਸਕਦੇ ਹੈਗੇ ਆ। ਤੇ ਇਸ ਤੋਂ ਬਾਅਦ ਵੀ ਅਗਰ ਤੂੰ ਕਰਨਾ ਚਾਹੁੰਦਾ ਹੈਗਾ ਤੇ ਤੇਰਾ ਇਨਫਾਰਮਡ ਡਿਸੀਜਨ ਹੋਣਾ ਚਾਹੀਦਾ, ਇਸ ਕਰਕੇ ਅਸੀਂ ਸਾਰਾ ਕੁਝ ਤੈਨੂੰ ਦੱਸਿਆ ਹੈਗਾ। ਤੇ ਫਿਰ ਅਗਰ ਤੂੰ ਸਾਡੇ ਨਾਲ ਕਰਨਾ ਚਾਹੁੰਦਾ ਤਾਂ these are our services and these are our prices, ਤੇ if you say yes and we will go ahead. ਠੀਕ ਹੈ ਜੀ। ਸੋ ਅਸੀਂ ਬੜੇ ਟਰਾਂਸਪੇਰੈਂਟ ਆ, ਹਰ ਚੀਜ਼ 'ਚ ਟਰਾਂਸਪੇਰੈਂਸੀ ਰੱਖਦੇ ਹੈਗੇ ਆ। ਈਵਨ ਕਲਾਇੰਟ ਦੀ ਜਦੋਂ ਅਸੀਂ ਸਾਈਨ ਅਪ ਵੀ ਕਰ ਲੈਂਦੇ ਆ, ਉਸ ਤੋਂ ਬਾਅਦ ਵੀ ਜਿੰਨੀਆਂ ਵੀ ਸਰਵਿਸਿਜ਼ ਆ, ਕਦੀ ਵੀ ਕਲਾਇੰਟ ਨੂੰ ਇਹ ਸ਼ਿਕਾਇਤ ਨਹੀਂ ਆਉਂਦੀ ਕਿ ਸਾਡੀਆਂ ਜਿਹੜੀਆਂ ਅਸੀਂ ਇੱਕ ਵਾਰੀ ਸਾਈਨ ਅਪ ਕਰਕੇ ਬਾਅਦ ਚੋਂ ਬਦਲ ਗਏ ਆ ਜਾਂ ਬਾਅਦ ਚੋਂ ਆਪਣੀਆਂ ਸਰਵਿਸਿਜ਼ ਦੇ ਵਿੱਚ ਕੋਈ ਢਿੱਲ ਵਰਤੀ ਆ। ਅਸੀਂ ਹਮੇਸ਼ਾ ਆਪਣੀਆਂ ਸਰਵਿਸਿਜ਼ ਹਰ ਚੀਜ਼ ਟਾਈਮ ਤੇ ਦਿੰਦੇ ਆ।
ਕਾਗਜ਼ ਪੱਤਰ ਜਿਹੜੇ ਆ, ਉਹਨਾਂ ਨੂੰ ਫੋਲੋ ਅਪ ਕਰਨਾ, ਤੁਹਾਡਾ ਆਹ ਕਾਗਜ਼ ਰਹਿ ਗਿਆ, ਕਿਵੇਂ ਬਣਨਾ, ਕਿੱਥੋਂ ਬਣਨਾ, ਕਿੰਨੇ ਟਾਈਮ ਤੱਕ ਇਹ ਆਉਣਾ ਚਾਹੀਦਾ, ਉਹ ਸਾਰਾ ਫੋਲੋ ਅਪ ਤੁਹਾਡੀ ਟੀਮ ਜਿਹੜੀ ਆ ਉਹ ਬਹੁਤ ਦਿਆਨਤਦਾਰੀ ਦੇ ਨਾਲ ਕਰਦੀ ਹੈ।
ਜੀ ਬਿਲਕੁਲ।
ਕੇਸ ਟੂ ਕੇਸ ਵੇਰੀ ਕਰਦਾ ਭਾਜੀ। ਬਹੁਤ ਸਾਰੇ ਜਿਹੜੇ ਲੋਕ ਨੇ, ਉਹਨਾਂ ਦੇ ਕੇਸ ਕਈ ਵਾਰੀ ਬੜੇ ਕੰਪਲਿਕੇਟਡ ਹੋ ਜਾਂਦੇ ਆ ਤੇ ਮੈਂ ਬੀਤੇ ਸਮਿਆਂ ਦੇ ਵਿੱਚ ਇਸ ਗੱਲ ਦੀ ਗਵਾਹੀ ਭਰ ਸਕਦਾ ਕਿ ਉਹਨਾਂ ਸਾਰੇ ਕੰਪਲਿਕੇਟਡ ਕੇਸਾਂ ਦੇ ਵਿੱਚ ਤੁਸੀਂ ਬਹੁਤ ਡਿਟੇਲ ਦੇ ਵਿੱਚ ਜਾਂਦੇ ਹੋ।
ਜੀ ਬਿਲਕੁਲ।
ਤੁਹਾਡੀਆਂ ਦਿੱਤੀਆਂ ਸਬਮਿਸ਼ਨਸ ਜਿਹੜੀਆਂ ਨੇ, ਜਿੱਥੇ ਸੈਕਸ਼ਨ 61 ਦੀ ਗੱਲ ਚੱਲਦੀ ਆ, ਮਿਨਿਸਟਰੀਅਲ ਇੰਟਰਵੈਂਸ਼ਨ ਦੀ ਗੱਲ ਚੱਲਦੀ ਆ, ਤੁਹਾਡੀਆਂ ਜਿਹੜੀਆਂ ਸਬਮਿਸ਼ਨ ਆ, ਮੈਂ ਦੇਖ ਰਿਹਾ ਉਹਨਾਂ ਦੀ ਵਰਡਿੰਗ ਜਿਹੜੀ ਆ, ਉਹ ਇਦਾਂ ਨਹੀਂ ਹੈਗਾ ਵੀ ਚੈਟ ਜੀਪੀਟੀ ਤੇ ਪਾਈ ਤੇ ਵਰਡਿੰਗ ਜਮ੍ਹਾਂ ਕਰਾਤੀ। ਉਹਦੇ 'ਚ ਤੁਸੀਂ ਉਸ ਬੰਦੇ ਦੀ ਜਿਹੜੀ ਨਿੱਜੀ ਜ਼ਿੰਦਗੀ ਨੂੰ ਆਖਰਕਾਰ ਕਿਵੇਂ ਉਹ ਇੱਕ ਜੈਨੂਇਨ ਐਪਲੀਕੈਂਟ ਆ, ਉਹ ਸਿੱਧ ਕਰਨ ਦੇ ਵਿੱਚ ਤੁਸੀਂ ਆਪਣੀ ਪੂਰੀ ਤਾਣ ਲਾ ਦਿੰਦੇ ਆ। ਮੈਂ ਪੂਰੀ ਉਮੀਦ ਦੇ ਵਿੱਚ ਇਹ ਗੱਲ ਕਹਿ ਰਿਹਾ ਕਿ ਅੱਧੀ ਅੱਧੀ ਰਾਤ ਤੱਕ ਜਾਗਣਾ ਪੈਂਦਾ ਹੋਊਗਾ, ਤਾਂ ਜਾ ਕੇ ਕਹਾਣੀ ਸੈੱਟ ਆਉਂਦੀ।
ਸਰ, ਕਈ ਕੇਸਿਸ ਦੇ ਵਿੱਚ ਤਾਂ ਬਹੁਤ ਜ਼ਿਆਦਾ, ਕਿਉਂਕਿ ਐਕਚੁਅਲੀ ਟਾਈਮ ਬਾਉਂਡ ਵੀ ਹੁੰਦੇ ਆ ਤੇ ਕੰਮ ਵੀ ਕਾਫੀ ਹੁੰਦੇ ਆ, ਤੇ ਉਹਨਾਂ ਦੇ ਵਿੱਚ ਤਾਂ ਕਈ ਵਾਰੀ ਅਸੀਂ ਵਰਕ ਫਰੋਮ ਹੋਮ ਵੀ ਕਰਦੇ ਹੈਗੇ ਆ, ਰਾਤੀ ਘਰ ਜਾ ਕੇ ਫਿਰ ਉਹਦੀ ਆਪਣੀ ਲੈਪਟਾਪ ਤੇ ਬੈਠ ਕੇ ਦੁਬਾਰਾ ਸਾਰੀ ਉਹਦੀ ਰਾਤੀ ਰਾਤ ਰਾਤ ਬੈਠ ਕੇ ਉਹਦੀਆਂ ਸਬਮਿਸ਼ਨਸ ਬਣਾਈ ਦੀਆਂ ਹੈਗੀਆਂ, ਕਿਉਂਕਿ ਹਰ ਚੀਜ਼ ਟਾਈਮ ਬਾਉਂਡ ਹੁੰਦੀ ਹੈਗੀ ਆ। ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਇੱਕ ਕੇਸ ਦੱਸਦਾ ਹੈਗਾ, ਇੱਕ ਕੇਸ ਬੰਦਾ ਅਨਲਾਫੁਲ ਸੀਗਾ, ਆਲਰੇਡੀ ਉਹਦੀ ਇੱਥੇ ਪਾਰਟਨਰ ਸੀ ਤੇ ਉਹਨੇ ਸਾਡੇ ਕੋਲ ਆ ਕੇ ਸਾਈਨ ਅਪ ਕਰਕੇ ਗਿਆ ਕਿ ਅਸੀਂ ਪਾਰਟਨਰਸ਼ਿਪ ਬੇਸ ਸੈਕਸ਼ਨ 61 ਰਿਕੁਐਸਟ ਪਾਣੀ ਹੈਗੀ ਆ।
ਠੀਕ ਹੈ।
We were in the middle of drafting everything, ਉਹ ਡਾਕੂਮੈਂਟਸ ਹਲੇ ਆਪਣੇ ਇਕੱਠੇ ਕਰ ਰਿਹਾ ਸੀਗਾ। ਐਨੀ ਦੇਰ ਦੇ ਵਿੱਚ ਉਹਦਾ ਕਿਤੇ ਉਹਨੂੰ ਉਹਦੀ ਕਾਰ ਨੂੰ ਪੁਲਿਸ ਨੇ ਰੋਕਿਆ ਤੇ ਪੁਲਿਸ ਨੇ ਦੇਖਿਆ ਕਿ ਇਹ ਅਨਲਾਫੁਲ ਹੈਗਾ ਤੇ ਉਹਨੂੰ ਜਿਹੜਾ ਹੈਗਾ ਆ ਉਹਨਾਂ ਨੇ ਅਰੈਸਟ ਕਰ ਲਿਆ ਤੇ ਕੰਪਲਾਈਂਸ ਆਫੀਸਰ ਨੂੰ ਇਨਫੋਰਮ ਕਰਤਾ। ਕੰਪਲਾਈਂਸ ਆਫੀਸਰ ਉਹਦੀ ਇੰਟਰਵਿਊ ਲੈਣ ਆ ਗਿਆ। ਉਹਨਾਂ ਨੇ ਦੱਸਿਆ ਕਿ ਤੁਸੀਂ ਕਿਸੇ ਲਾਇਰ ਨੂੰ ਬੁਲਾਉਣਾ ਚਾਹੁੰਦੇ, ਤਾਂ ਉਹਨੇ ਮੈਨੂੰ ਬੁਲਾਇਆ ਤੇ ਅਸੀਂ ਕੰਪਲਾਈਂਸ ਆਫੀਸਰ ਨਾਲ ਉਹਦੇ ਦੱਸਿਆ ਵੀ ਇਹਦੀ ਪਾਰਟਨਰ ਹੈਗੀ ਆ, ਅਸੀਂ ਇਹਦੀ ਸਾਈਨ ਅਪ, ਮੈਂ ਆਪਣੇ ਐਗਰੀਮੈਂਟ ਵਗੈਰਾ ਵੀ ਦਿਖਾਏ ਸਾਰੇ ਕਿ ਸਾਡਾ ਸਾਈਨ ਅਪ ਕੀਤਾ ਹੋਇਆ ਸੀਗਾ। He was trying to rectify his immigration status ਤੇ ਉਹਦੀ ਜੈਨੂਇਨ ਹੈ ਤੇ ਉਹਨਾਂ ਨੇ ਉਹਨੂੰ ਡਿਪੋਰਟ ਨਹੀਂ ਕੀਤਾ, ਉਹਨੂੰ ਰਿਪੋਰਟਿੰਗ ਐਗਰੀਮੈਂਟ ਦੇ ਕੇ ਛੱਡ ਦਿੱਤਾ ਕਿ ਹਰ ਵੈਡਨਸਡੇ ਸਾਡੇ ਕੋਲ ਰਿਪੋਰਟ ਕਰਨਾ, ਬਟ ਸਾਨੂੰ ਟਾਈਮ ਦਿੱਤਾ ਕਿ ਵਿਦਇਨ 15 ਡੇਜ਼ ਤੁਸੀਂ ਇਹਦੀ ਜਿਹੜੀ ਹੈਗੀ ਆ ਮਿਨਿਸਟਰ ਨੂੰ ਅਪੀਲ ਪਾਓ, ਅਦਰਵਾਈਜ਼ ਅਸੀਂ ਇਹਨੂੰ ਦੁਬਾਰਾ ਫੜ ਕੇ ਤੇ ਇਹਨੂੰ ਅਸੀਂ ਡਿਪੋਰਟ ਕਰ ਦਾਂਗੇ। ਤੇ ਤੁਹਾਨੂੰ 15 ਦਿਨ ਦਾ ਟਾਈਮ ਦਿੱਤਾ ਔਰ ਸਾਨੂੰ ਪਤਾ ਸੀ ਉਹ 15 ਦਿਨ ਦੇ ਵਿੱਚ ਉਹਦੀ ਕਿੱਦਾਂ ਸਾਰਾ ਕੁਝ ਕੰਪਲੀਟ ਕਰਵਾ ਕੇ ਸਾਰਾ ਤੇ ਉਹਦੀ ਪਾਈ, ਉਹਦੀ ਮਿਨਿਸਟਰੀਅਲ ਇੰਟਰਵੈਂਸ਼ਨ ਪਾਈ ਤੇ ਸਾਰਾ ਕੁਝ ਕੀਤਾ ਹੈਗਾ। ਸੋ ਸਮਟਾਈਮਸ ਕੇਸ ਸਾਨੂੰ ਸੌਖਾ ਲੱਗਦਾ ਹੁੰਦਾ, ਪਰ ਐਂਡ ਦੇ ਵਿੱਚ ਕਿ ਬੜਾ ਕੰਪਲਿਕੇਸ਼ਨ ਐਂਡ ਲਾਸਟ ਮੋਮੈਂਟ ਦੇ ਉੱਤੇ ਆ ਜਾਂਦੀਆਂ ਹੈਗੀਆਂ।
ਬਿਲਕੁਲ ਸਹੀ।
ਤੇ ਉਸ ਵਾਸਤੇ ਸਾਨੂੰ ਹਰ ਟਾਈਮ ਪ੍ਰਪੇਅਰ ਰਹਿਣਾ ਪੈਂਦਾ ਹੈਗਾ।
ਕੋਈ ਸ਼ੱਕ ਨਹੀਂ, ਕੋਈ ਸ਼ੱਕ ਨਹੀਂ। ਮੈਂ ਦੇਖ ਰਿਹਾ ਕਿ 022 592 8077, 022 592 8077 ਦੇ ਉੱਤੇ। ਨੰਬਰ 227 ਗ੍ਰੇਟ ਸਾਊਥ ਰੋਡ, ਪਾਪਾਟੋਇਟੋ ਦੇ ਵਿੱਚ ਹੁਣ ਆ ਗਏ ਨੇ Immigration Star, ਜਿਹੜੇ ਕਿ ਇਮੀਗ੍ਰੇਸ਼ਨ ਮਾਮਲਿਆਂ ਦੇ ਮਾਹਰ ਨੇ ਔਰ ਜਿਹੜੀਆਂ ਉਹਨਾਂ ਦੀਆਂ ਸਰਵਿਸਿਜ਼ ਨੇ, ਉਹਦੇ ਬਾਰੇ ਇੱਕ ਵਾਰ ਮੋਟੇ ਤੌਰ ਤੇ ਜਾਣਕਾਰੀ ਮੈਂ ਤੁਹਾਡੇ ਨਾਲ ਸਾਂਝੀ ਕਰ ਲੈਣਾ। Skilled migration, work visa, student visa, visitor visa, compliance issues, S61 request, special direction request, employer accreditation ਤੇ job check. Licensed immigration advisor, ਜਿਹੜੇ ਕਿ ਫ੍ਰੀ ਕੰਸਲਟੇਸ਼ਨ ਦੇ ਵਾਸਤੇ ਤੁਸੀਂ ਅੱਜ ਹੀ ਉਹਨਾਂ ਨੂੰ ਫੋਨ ਕਰਕੇ ਆਪਣੀ ਅਪਾਇੰਟਮੈਂਟ ਜਿਹੜੀ ਆ ਉਹ ਬੁੱਕ ਕਰਾ ਸਕਦੇ ਹੋ। ਅਸੀਂ ਚਰਚਾ ਕਰ ਰਹੇ ਸੀ ਵਿਨੋਦ ਜੀ ਕਿ ਅਲੱਗ-ਅਲੱਗ ਕੇਸਿਸ ਹੁੰਦੇ ਆ, ਉਹਨਾਂ ਦੇ ਵਿੱਚ ਚੈਲੰਜਸ ਅਲੱਗ-ਅਲੱਗ ਹੁੰਦੇ ਆ। ਉਸ ਤੋਂ ਪਹਿਲਾਂ ਅਸੀਂ ਜਦੋਂ ਤੁਸੀਂ ਸਟੂਡੀਓ ਦੇ ਵਿੱਚ ਆਏ ਤੇ ਅਸੀਂ ਇੰਟਰਨੈਸ਼ਨਲ ਸਟੂਡੈਂਟਸ ਦੇ ਬਾਰੇ ਇੱਕ ਬਹੁਤ ਜਲਦੀ ਬਹੁਤ ਸੋਹਣੀ ਵੀਡੀਓ ਜਿਹੜੀ ਆ ਉਹ ਆਪਣੇ ਪਿਆਰਿਆਂ ਦੇ ਰੂਬਰੂ ਕਰਨੀ ਹੈ। ਕਿਸੇ ਦਾ ਭਤੀਜਾ, ਕਿਸੇ ਦਾ ਭਾਣਜਾ ਔਰ ਕਿਸੇ ਦੀ ਰਿਸ਼ਤੇਦਾਰੀ ਦੇ ਵਿੱਚ ਬੜੇ ਲੰਮੇ ਸਮੇਂ ਤੋਂ ਜਿਹੜੇ ਲੋਕ ਜੈਨੂਅਨ ਐਪਲੀਕੈਂਟ ਆ ਇੰਟਰਨੈਸ਼ਨਲ ਸਟੂਡੈਂਟ ਵੀਜ਼ੇ ਦੇ ਉੱਤੇ, ਉਸ ਦੇ ਵਿੱਚ ਜਿਹੜੀਆਂ ਤਬਦੀਲੀਆਂ ਲੇਟਲੀ ਆਈਆਂ, ਮੈਂ ਚਾਹਾਂਗਾ ਕਿ ਉਹਨਾਂ ਨੂੰ ਆਊਟਲਾਈਨ ਜ਼ਰੂਰ ਕਰੋ।
ਜੀ ਸਰ, ਇੱਕ ਲੇਟੈਸਟ ਅਨਾਉਂਸਮੈਂਟ ਹੈਗੀ ਆ ਸਟੂਡੈਂਟ ਵੀਜ਼ਾ ਦੇ ਵਿੱਚ ਕਿ 3 ਨਵੰਬਰ ਤੋਂ ਜਿਹੜਾ ਵੀ ਸਟੂਡੈਂਟ ਵੀਜ਼ਾ ਅਪਲਾਈ ਕਰੇਗਾ ਤੇ ਉਹਦੇ ਵਿੱਚ ਜਿਹੜੇ ਸਟੂਡੈਂਟਸ ਨੂੰ ਵਰਕ ਰਾਈਟਸ ਮਿਲਦੇ ਸੀਗੇ ਪਹਿਲਾਂ ਮਿਲਦੇ, ਇਸ ਟਾਈਮ ਜੋ ਰੂਲ ਹੈਗਾ ਉਹ 'ਚ ਹੈਗਾ ਕਿ 20 ਘੰਟੇ ਡਿਊਰਿੰਗ ਸਟੂਡੈਂਟ ਵੀਜ਼ਾ ਕੰਮ ਕਰ ਸਕਦਾ ਹੈਗਾ ਤੇ ਜਦੋਂ ਉਹਦੀਆਂ ਸ਼ਡਿਊਲਡ ਹੌਲੀਡੇਜ਼ ਹੁੰਦੀਆਂ ਹੈਗੀਆਂ, ਜਿਸ ਤਰ੍ਹਾਂ ਸਮਰ ਬ੍ਰੇਕ ਹੋ ਗਈ ਜਾਂ ਸ਼ਡਿਊਲਡ ਸਮੈਸਟਰ ਬ੍ਰੇਕ ਹੋ ਗਈਆਂ, ਉਹਦੇ ਚੋਂ ਫੁੱਲ ਟਾਈਮ ਕੰਮ ਕਰ ਸਕਦਾ ਹੈਗਾ। ਤੇ ਹੁਣ ਜਿਹੜੇ ਨਵੇਂ 3 ਨਵੰਬਰ ਤੋਂ ਜਿਹੜਾ ਅਪਲਾਈ ਹੋਏਗਾ ਜਾਂ ਜਿਹਦਾ ਪਹਿਲਾਂ ਅਪਲਾਈ ਹੋਇਆ ਹੋਇਆ, ਬਟ 3 ਨਵੰਬਰ ਨੂੰ ਜਿਹੜੇ ਹੈਗੇ ਆ ਉਹ ਆਪਣਾ ਉਹ 3 ਨਵੰਬਰ ਤੋਂ ਬਾਅਦ ਉਹਦਾ ਰਿਜ਼ਲਟ ਆਏਗਾ ਜਾਂ 3 ਨਵੰਬਰ ਜਾਂ ਉਸ ਤੋਂ ਬਾਅਦ, ਤਾਂ ਉਹਦੇ ਚ ਉਹਨੂੰ ਜਿਹੜੇ ਵਰਕ ਰਾਈਟਸ ਹੈਗੇ ਉਹ 25 ਘੰਟੇ ਮਿਲਣਗੇ 20 ਘੰਟੇ ਦੀ ਜਗ੍ਹਾ। ਪਹਿਲੀ ਤਾਂ ਇਹ ਹੈਗੀ ਹੈ ਜਿਹੜੀ ਬੜੀ ਅੱਛੀ ਹੈ, ਕਿਉਂਕਿ ਜਿਹੜੇ ਜਦੋਂ ਬੱਚਾ ਸਟੱਡੀ ਦੇ ਨਾਲ ਹੀ ਆਪਣਾ ਉਹ ਕਰਦਾ ਹੈਗਾ ਆ, ਜੌਬ ਕਰਦਾ ਹੈਗਾ ਆ, ਤੇ ਉਹ ਸਟੱਡੀ ਤੋਂ ਬਾਅਦ ਜੌਬ ਰੈਡੀ ਹੋ ਜਾਂਦਾ ਹੈਗਾ ਆ ਇੱਕਦਮ, ਉਹਨੂੰ ਸਾਰਾ ਐਨਵਾਇਰਮੈਂਟ ਵੀ ਪਤਾ ਹੁੰਦਾ ਕਿਸ ਤਰ੍ਹਾਂ ਦਾ ਕੰਮ ਕਰਨਾ ਹੈਗਾ। ਔਰ ਦੂਸਰਾ ਹੈਗਾ ਕਿ ਬੱਚੇ ਨੂੰ ਆਪਣੀ ਆਪਣੀ ਕਾਸਟ ਆਫ ਲਿਵਿੰਗ ਵੀ ਥੋੜੀ ਬਹੁਤੀ ਜਿਹੜੀ ਇੱਥੇ ਬੈਠ ਕੇ ਵੀ ਉਹ ਕਮਾ ਸਕਦਾ, ਉਹ ਹੁਣ 20 ਘੰਟੇ ਦੀ ਜਗ੍ਹਾ ਤੇ 25 ਘੰਟੇ ਹੋ ਗਈਆਂ ਹੈਗੀਆਂ। ਦੂਸਰਾ ਇੱਕ ਹੋਰ ਇਹਨਾਂ ਨੇ ਪ੍ਰਪੋਜ਼ ਕੀਤਾ ਹੈਗਾ, ਇਹ ਹਲੇ ਸ਼ਾਇਦ ਇਹ ਚੀਜ਼ ਇੰਪਲੀਮੈਂਟ ਵੀ ਹੋ ਜਾਏ। ਇਸ ਟਾਈਮ ਜਿਹੜਾ ਹੈਗਾ ਹੈ ਕਿ ਸਿਰਫ ਜਦੋਂ ਬੱਚਾ ਕੋਈ ਗ੍ਰੀਨ ਲਿਸਟ ਵਾਲਾ ਕੋਰਸ ਕਰਦਾ ਹੈਗਾ, ਡਿਪਲੋਮਾ ਜਾਂ ਉਹ ਬੈਚਲਰ ਡਿਗਰੀ ਕਰਦਾ ਹੈਗਾ, ਤਾਂ ਉਹਨੂੰ ਪੋਸਟ ਸਟੱਡੀ ਵਰਕ ਵੀਜ਼ਾ ਮਿਲਦਾ ਹੈਗਾ। ਬਟ ਹੁਣ ਇਹਨਾਂ ਨੇ ਪ੍ਰਪੋਜ਼ ਕੀਤਾ ਹੈ ਕਿ ਸ਼ਾਇਦ ਜਿਹੜੇ ਛੋਟੇ ਡਿਪਲੋਮੇ ਜਿਹੜੇ ਹੈਗੇ ਆ, ਉਹਨਾਂ ਤੋਂ ਬਾਅਦ ਵੀ 6 ਮਹੀਨੇ ਦਾ ਵਰਕ ਰਾਈਟਸ ਜਿਹੜੇ ਹੈਗੇ ਆ, 6 ਮਹੀਨੇ ਦਾ post study work visa ਉੱਪਰ ਇਹ ਦੇਣ ਲਈ ਸੋਚ ਰਹੇ ਹੈਗੇ ਆ। It is in the pipeline ਤੇ ਇਹ ਵੀ ਬੜਾ welcome move ਹੈਗਾ ਹੈ, ਕਿਉਂਕਿ ਜਦੋਂ ਬੱਚਾ ਇੱਕਦਮ ਪੜ੍ਹ ਕੇ ਉਹਨੂੰ ਜੌਬ ਲੱਭਣ ਲਈ ਟਾਈਮ ਚਾਹੀਦਾ ਹੁੰਦਾ, EMPLOYER ਕੋਲੋਂ ਜੌਬ ਟੋਕਨ ਲੈਣ ਲਈ ਜਾਂ ਜੌਬ ਲੱਭਣ ਲਈ ਵੀ ਉਹਨੂੰ ਟਾਈਮ ਚਾਹੀਦਾ ਹੁੰਦਾ। ਤੇ ਅਸੀਂ ਕਈ ਵਾਰੀ ਦੇਖਿਆ ਕਿ ਬੱਚਾ ਆਂਦਾ ਹੈਗਾ ਸਾਡੇ ਕੋਲ, ਅਸੀਂ ਉਹਦਾ 3 ਮਹੀਨੇ ਦਾ ਵਿਜ਼ਟਰ ਵੀਜ਼ਾ ਪਾਈਦਾ ਕਿ ਉਹਨੂੰ ਜੌਬ ਚਾਹੀਦੀ ਹੈ ਇਹ ਉਹ, ਬਟ ਅਗਰ ਉਹਨੂੰ 6 ਮਹੀਨੇ ਦਾ ਉਹ ਇੰਟਾਈਟਲਡ ਹੋ ਜਾਏਗਾ ਕਿ ਉਹ ਜੋ ਕਰਨ ਤੋਂ ਬਾਅਦ ਉਹ 6 ਮਹੀਨੇ ਦਾ post study work visa apply ਕਰ ਸਕਦਾ, ਤੇ ਬੜਾ welcome move ਹੈਗਾ ਸਾਡੇ ਹਿਸਾਬ ਨਾਲ। ਇਹਦੇ ਨਾਲ ਜਿਹੜਾ ਹੈਗਾ ਇੱਕ New Zealand as a destination for for quality education. ਇਹਦੇ ਚ ਹੋਰ ਵੀ ਜਿਹੜੀ ਹੈਗੀ ਆ ਅੱਛੀ ਇਮੇਜ ਆਏਗੀ ਔਰ ਇੱਥੇ ਸਟੂਡੈਂਟ ਵੀ ਜਿਹੜਾ ਨੰਬਰਸ ਵੀ ਵਧਣਗੇ। ਇਵਨ ਜਿਹੜਾ ਗਵਰਨਮੈਂਟ ਨੇ ਜਿਹੜਾ ਅਨਾਉਂਸਮੈਂਟਸ ਕਰ ਰਹੇ ਹੈਗੇ ਸਾਰਾ, ਉਹਨਾਂ ਦਾ ਟਾਰਗੇਟ ਹੈਗਾ ਕਿ 2030 ਤੱਕ ਜਿਹੜੀ ਹੈ 7 ਬਿਲੀਅਨ ਡਾਲਰ ਦੀ ਇੰਡਸਟਰੀ ਕਰਨੀ ਹੈ, international student visa industry.
So you are very hopeful ਕਿ ਆਉਣ ਵਾਲਾ ਸਮਾਂ ਜਿਹੜਾ ਬਹੁਤ ਉਮੀਦ ਭਰਿਆ ਹੈ।
ਜੀ, ਅਗਲਾ ਸਮਾਂ ਬੜਾ ਉਮੀਦ ਭਰਿਆ ਹੈਗਾ ਸਟੂਡੈਂਟ ਵੀਜ਼ਾ ਵਾਸਤੇ ਔਰ ਜਿਸ ਤਰ੍ਹਾਂ
ਉਹ ਤੋਂ ਅਗਲੇ ਸਟੈਪ ਈਜ਼ੀ ਹੋ ਜਾਂਦੇ, ਕੰਟਰੀ ਨੂੰ ਵੀ ਫਾਇਦਾ ਹੈ।
ਜੀ ਬਿਲਕੁਲ।
ਇਹ ਮਾਡਲ ਬਹੁਤ ਕਾਮਯਾਬ ਰਿਹਾ ਔਰ
ਟਰਾਈਡ ਐਂਡ ਟੈਸਟਡ ਮਾਡਲ, ਇਹ ਬਹੁਤ ਸਾਲ ਤੋਂ ਚੱਲਦਾ ਰਿਹਾ ਹੈਗਾ।
ਯੈਸ, ਬਿਲਕੁਲ ਸਹੀ, ਬਿਲਕੁਲ ਸਹੀ। ਇਹਦੇ ਵਿੱਚ ਚਾਹੇ ਬਲਜੀਤ ਗਰੇਵਾਲ ਹੁਣੀ ਤੁਹਾਡੇ ਸਾਥੀ ਬਣੇ ਹੋਣ, ਚਾਹੇ ਪੰਕਜ ਗੁਪਤਾ ਜੀ ਸਾਥੀ ਬਣੇ ਹੋਣ, ਚਾਹੇ ਪਰਮਦੀਪ ਸਿੰਘ ਹੁਣੀ ਸਾਥੀ ਬਣੇ ਹੋਣ, ਲੇਕਿਨ ਤੁਸੀਂ ਸਾਰਿਆਂ ਨੇ ਰਲ ਕੇ ਇਸ ਐਜੂਕੇਸ਼ਨ ਸੈਕਟਰ ਦੇ ਵਿੱਚ ਬਹੁਤ ਕੰਮ ਕੀਤਾ, ਇਹਦੇ 'ਚ ਕੋਈ ਸ਼ੱਕ ਨਹੀਂ। ਮਨਦੀਪ ਸਿੰਘ ਉਹਨਾਂ ਦਾ ਸੁਨੇਹਾ ਮਿਲਿਆ, ਕਹਿੰਦੇ thank you star immigration ਵਾਲੇ ਵਿਨੋਦ sir, my partner got work visa today.
ਜੀ, ਅੱਜ ਹੀ ਉਹਨਾਂ ਦੇ ਪਾਰਟਨਰ ਦਾ ਵਰਕ ਵੀਜ਼ਾ ਆਇਆ, ਹਲੇ ਆਉਣ ਤੋਂ ਪਹਿਲਾਂ ਹੀ ਉਹਨਾਂ ਨੂੰ ਈਮੇਲ ਕਰਕੇ
ਤੁਹਾਨੂੰ ਫਿਰ ਲੱਡੂਆਂ ਦਾ ਡੱਬਾ ਜਾਂਦਿਆਂ ਨੂੰ ਪਿਆ ਹੋਣਾ।
<laughs> Thank you ਜੀ।
ਮਨਦੀਪ ਸਿੰਘ ਜੀ, ਸ਼ੁਕਰੀਆ ਤੁਹਾਡਾ। ਗੱਲ ਇਹ ਆ ਵੀ ਜਿਹੜਾ ਤੁਹਾਡਾ ਕੰਮ ਹੈ ਨਾ, ਉਹ ਬੋਲਣਾ ਚਾਹੀਦਾ।
ਹੂੰ ਹੂੰ ਹੂੰ
ਬਾਕੀ ਤਾਂ ਮੇਰੇ ਵਾਂਗ ਗੱਲਾਂ ਦੇ ਪਕੌੜੇ ਬਣਾਉਣ ਵਾਲੇ ਤਾਂ ਲੋਕ ਕਾਫੀ ਹੁੰਦੇ ਆ, ਲੇਕਿਨ ਅਸਲ ਦੇ ਵਿੱਚ ਕੰਮ ਦੇ ਪ੍ਰਤੀ ਜਿਹੜੀ ਤੁਹਾਡੀ ਲਗਨ ਆ, ਜਿਹੜਾ ਫੋਕਸ ਆ, ਉਹੀ ਅੰਤ ਨੂੰ ਭਵਜਲ ਪਾਰ ਲਾਉਂਦਾ। ਹੁਣ ਤੱਕ ਤੁਸੀਂ ਵੱਖ-ਵੱਖ ਲੋਕੇਸ਼ਨਸ ਤੋਂ ਇਮੀਗ੍ਰੇਸ਼ਨ ਸਟਾਰ ਜਿਹੜਾ ਉਹਨੇ ਬਹੁਤ ਸਾਰੇ ਲੋਕਾਂ ਦੀ ਮਦਦ ਕੀਤੀ ਹੈ। ਮੋਟੇ ਤੌਰ ਤੇ ਕੋਈ ਗਿਣਤੀ ਮਿਣਤੀ ਹੈ? ਜਿੱਦਾਂ ਲਤਾ ਮੰਗੇਸ਼ਕਰ ਜੀ ਤੋਂ ਕਦੇ ਕਿਸੇ ਨੇ ਪੁੱਛਿਆ ਵੀ ਕਿੰਨੇ ਗਾਣੇ ਗਾਏ, ਉਹ ਕਹਿੰਦੇ ਮੈਂ ਅਜੇ ਤੱਕ ਗਿਣੇ ਹੀ ਨਹੀਂ।
ਨਹੀਂ ਸਰ, ਦੇਖੋ, ਗਿਣੇ ਤਾਂ ਸਾਡੇ ਕੋਲੋਂ ਨਹੀਂ ਅਸੀਂ ਗਿਣੇ ਹੈਗੇ ਅੱਜ ਤੱਕ, ਬਟ ਐਸਟੀਮੇਟਡ ਹੈ ਕਿ ਅਸੀਂ ਜਿੱਦਾਂ ਹੁਣ ਅਸੀਂ ਨਾ ਇੱਕ ਸੌਫਟਵੇਅਰ ਯੂਜ਼ ਕਰ ਰਹੇ ਹੈਗੇ ਆ, ਜਿਹਦੇ ਵਿੱਚ ਅਸੀਂ ਸਾਰੇ ਕਲਾਇੰਟਸ ਦਾ ਡਾਟਾ ਰੱਖਦੇ ਹੈਗੇ ਆ। ਉਹਨਾਂ ਦਾ ਇੱਕ ਨਵਾਂ ਅਪਗ੍ਰੇਡਡ ਵਰਜ਼ਨ ਆਇਆ ਤੇ ਅਸੀਂ ਉਹਨੂੰ ਇਸ ਟਾਈਮ ਟਰਾਂਸਫਰਮੇਸ਼ਨ ਸਟੇਜ ਤੇ ਆ ਤੇ ਕੱਲ ਹੀ ਮੇਰੇ ਜਿਹੜੇ ਉਹ ਸੌਫਟਵੇਅਰ ਜਿਹੜਾ ਅਸੀਂ ਉਹ ਕਰ ਰਹੇ ਸੀਗੇ, ਉਹਨਾਂ ਨਾਲ ਗੱਲ ਹੋ ਰਹੀ ਸੀ, ਤਾਂ ਉਹ ਕਹਿੰਦੇ ਕਿ ਤੁਹਾਡੇ 1205 ਕਲਾਇੰਟਸ ਦਾ ਡਾਟਾ ਅਸੀਂ ਆਲਰੇਡੀ ਜਿਹੜਾ ਹੈਗਾ ਆ ਉਹ ਨਵੇਂ ਸੌਫਟਵੇਅਰ ਤੇ ਪਾਤਾ ਹੈਗਾ ਤੇ ਥੋੜੇ ਜਿਹੇ ਰਹਿ ਗਏ ਹੈਗੇ, ਅਸੀਂ ਹੋਰ ਕਰ ਰਹੇ ਹਾਂ। ਸੋ ਅਗਰ ਆਪਾਂ 1205 ਕਲਾਇੰਟਸ ਦੀ ਗੱਲ ਕਰਦੇ ਹਾਂ, ਉਹਦੀ ਕਲਾਇੰਟਸ ਦੇ ਵਿੱਚ ਉਹ ਫੈਮਲੀਜ਼ ਹੈਗੀਆਂ 1205। ਕਈ ਸਿੰਗਲ ਹੈਗੇ ਆ, ਕਈ ਫੈਮਲੀਜ਼ ਹੈਗੇ ਆ। ਸੋ ਮੋਟੇ-ਮੋਟੇ ਤੌਰ ਤੇ ਅਸੀਂ ਦੇਖਿਆ ਜਾਵੇ ਤਾਂ ਮੈਨੂੰ ਲੱਗਦਾ ਕਿ 2000 ਤੋਂ ਪਲੱਸ ਹੀ ਸਾਡੇ ਵੀਜ਼ੇ ਜਿਹੜੇ ਹੈਗੇ ਆ ਉਹ ਹੋਣਗੇ, ਜਿਹੜੇ ਅਸੀਂ ਅਪਲਾਈ ਕੀਤੇ ਹੋਣਗੇ ਇਹਨਾਂ ਦੇ ਇਸ ਦੌਰਾਨ।
ਬਹੁਤ ਬਹੁਤ ਵੱਡੀ ਪ੍ਰੋਗਰੈਸ ਆ। ਅਮਨਪ੍ਰੀਤ ਕੌਰ ਸਿੱਧੂ ਜੀ ਜਿਹੜੇ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਆ। ਮੈਂ ਇਹ ਗੱਲ ਜ਼ਰੂਰ ਦਾਅਵੇ ਨਾਲ ਕਹਿ ਸਕਦਾ ਕਿ ਜਦੋਂ ਸਾਡੇ ਭਾਈ ਬੰਦ ਇਸ ਮੁਲਕ ਦੇ ਵਿੱਚ ਸਟਰਗਲ ਕਰ ਰਹੇ, ਅਲੱਗ-ਅਲੱਗ ਪਾਲਿਸੀਜ਼ ਦੇ ਉੱਤੇ ਉਹਨਾਂ ਦੀ ਨਿਗਾਹ ਬਣੀ ਹੋਈ ਆ ਕਿ ਜਦੋਂ ਸਤੰਬਰ ਐਂਡ ਦੇ ਵਿੱਚ ਪੇਰੈਂਟਸ ਵੀਜ਼ਾ ਲੌਂਗ ਟਰਮ ਜਿਹੜੀ ਪਾਲਿਸੀ ਹੋਣੀ ਆ, ਉਹਦੇ ਉੱਤੇ ਵੀ 5-6 ਪੁਆਇੰਟ ਮੈਂ ਮਿਨਿਸਟਰ ਨੂੰ ਲਿਖ ਕੇ ਭੇਜੇ ਆ। ਮੇਰੀ ਉਹਨਾਂ ਨਾਲ ਮੁਲਾਕਾਤ ਜਿਹੜੀ ਆ ਪਿਛਲੇ ਹਫਤੇ ਹੋਈ ਸੀ ਤੇ ਉਹਨਾਂ ਨੇ ਬੜਾ ਹਾਂ ਪੱਖੀ ਹੁੰਗਾਰਾ ਦਿੱਤਾ। ਜਦੋਂ ਜਦੋਂ ਵੀ ਸਾਨੂੰ ਨਿੱਜੀ ਤੌਰ ਤੇ ਫੀਡਬੈਕ ਮਿਲਣ ਦਾ ਮੌਕਾ ਮਿਲਦਾ ਤਾਂ ਅਸੀਂ ਇਸ ਗੱਲ ਨੂੰ ਚੇਤੇ ਰੱਖਦੇ ਹਾਂ ਕਿ ਲੋਕਾਂ ਦੀ ਜ਼ਿੰਦਗੀ ਦੇ ਵਿੱਚ ਕਿਹੋ ਜਿਹੀਆਂ ਚੁਣੌਤੀਆਂ ਨੇ, ਉਹਨਾਂ ਨੂੰ ਕਿਹੋ ਜਿਹੇ ਚੈਲੰਜਸ ਨੇ, ਉਹਨਾਂ ਦੀ ਅਗਲੀ ਪੀੜ੍ਹੀ ਨੇ ਇਸ ਮੁਲਕ ਦੇ ਵਿੱਚ ਆਪਣੇ ਸੱਭਿਆਚਾਰ, ਆਪਣੇ ਧਰਮ ਦੀ ਗੱਲ ਕਰਨੀ ਆ ਤਾਂ ਉਹਨਾਂ ਦੇ ਪੇਰੈਂਟਸ, ਉਹਨਾਂ ਦੇ ਸੱਸ ਸਹੁਰਾ, ਉਹਨਾਂ ਦੇ ਐਲਡਰਸ ਜਿਹੜੇ ਆ ਉਹ ਪਰਛਾਵੇਂ ਵਾਂਗ ਨਾਲ ਰਹਿਣੇ ਚਾਹੀਦੇ ਆ।
ਜੀ ਬਿਲਕੁਲ।
It's not about the financial support, it's about the moral support as well. ਜਦੋਂ ਇਹ ਗੱਲਾਂ ਚੱਲਦੀਆਂ, ਤੁਸੀਂ ਹੁਣ ਤੱਕ ਕਿੱਥੇ-ਕਿੱਥੇ ਆਪਣੀ ਫੀਡਬੈਕ ਦਿੱਤੀ, ਕਿਸ ਤਰ੍ਹਾਂ ਦੀ ਤੁਹਾਨੂੰ ਰਿਸਪੌਂਸ ਮਿਲੇ? ਕਿਉਂਕਿ ਬਿਹਾਈਂਡ ਦਾ ਸੀਨ ਬਹੁਤ ਸਾਰੇ ਜਿਹੜੇ ਲਾਇਸੈਂਸਡ ਇਮੀਗ੍ਰੇਸ਼ਨ ਐਡਵਾਈਜ਼ਰ ਆ, ਉਹਨਾਂ ਦੇ ਜ਼ਿਹਨ ਦੇ ਵਿੱਚ, ਬੈਕ ਆਫ there mind, ਉਹ ਚੱਲਦਾ ਹੀ ਰਹਿੰਦੀ ਗੱਲ ਜਿਸ ਤੋਂ ਮੇਰੇ ਵਰਗੇ ਬ੍ਰੌਡਕਾਸਟਰ ਨੂੰ ਵੀ ਫਾਇਦਾ ਬਹੁਤ ਹੁੰਦਾ। ਅਸੀਂ ਮਿਨਿਸਟਰ ਨਾਲ ਜੋ ਸਿੱਧਾ ਕਿਤੇ ਗੱਲ ਕਰਨ ਦਾ ਮੌਕਾ ਮਿਲਦਾ ਤੇ ਉਹੀ ਫੀਡਬੈਕ ਸਾਨੂੰ ਸਾਡੇ ਰਾਹ ਰੁਸ਼ਨਾਉਂਦੀ ਹੈ। ਸੋ ਮੈਂ ਚਾਹਾਂਗਾ ਤੁਸੀਂ ਜਿਹੜੀ ਰੀਸੈਂਟ ਪੇਰੈਂਟਸ ਵੀਜ਼ਾ ਪਾਲਿਸੀ ਆ, ਉਹਨੂੰ ਕਿਵੇਂ ਦੇਖਦੇ ਹੋ? ਕਿਹੜੇ ਸੁਧਾਰ ਉਹਦੇ 'ਚ ਹੋਣੇ ਚਾਹੀਦੇ ਆ? ਹਾਲੇ ਕਿਉਂਕਿ ਸਮਾਂ ਹੈ, ਜਿਸ ਕਰਕੇ ਮਿਨਿਸਟਰ ਨੇ ਕਿਹਾ ਕਿ ਇਹਦੇ 'ਚ ਕੁਝ ਨਾ ਕੁਝ ਚੰਦ ਸੁਧਾਰ ਜਿਹੜੇ ਆ ਉਹ ਦੁਬਾਰਾ ਰਿਵਿਊ ਕੀਤੇ ਜਾ ਰਹੇ ਆ, ਕਿਉਂਕਿ ਸਤੰਬਰ ਐਂਡ ਦੇ ਵਿੱਚ ਇੰਪਲੀਮੈਂਟ ਹੋਣੀ ਹੈ। ਤੁਹਾਡਾ ਟੇਕ ਕੀ ਹੈ ਤੇ?
ਸਰ ਦੇਖੋ, ਜਿਹੜੀ ਆ ਪੇਰੈਂਟ ਬੂਸਟ ਵੀਜ਼ਾ ਇਹਨਾਂ ਨੇ ਨਵਾਂ ਕੱਢਿਆ ਹੈਗਾ ਆ। ਕਈ ਲੋਕਾਂ ਨੂੰ ਤਾਂ ਪਹਿਲਾਂ ਇਹ ਹੈ ਕਿ ਇਹ ਸ਼ਾਇਦ ਜਿਹੜਾ parent grand parent visitor visa ਸੀਗਾ, ਉਹਦੀ ਜਗ੍ਹਾ ਤੇ ਕੱਢਿਆ ਹੈ। ਮੈਂ ਪਹਿਲਾਂ ਤਾਂ ਇਹ ਕਲੀਅਰ ਕਰਨਾ ਚਾਹੁੰਦਾ ਕਿ ਇਹ parent grand parent visitor visa ਦੀ ਜਗ੍ਹਾ ਤੇ ਨਹੀਂ ਕੱਢਿਆ। ਉਹ ਵੀਜ਼ਾ ਐਜ਼ it is ਚੱਲਦਾ ਰਹੇਗਾ, ਉਹ ਡਿਫਰੈਂਟ ਹੈਗਾ ਆ। ਉਹਦੇ ਚ ਉਹ ਜਿਹੜਾ parent grand parent visitor visa ਹੈ, ਉਹਦੇ ਵਿੱਚ ਹੈ ਕਿ ਤੁਸੀਂ ਆਪਣੇ ਪੇਰੈਂਟਸ ਨੂੰ 3 ਸਾਲ ਦਾ ਵੀਜ਼ਾ ਲਗਵਾ ਸਕਦੇ ਆ। ਉਹਦੇ ਵਿੱਚ ਵੀ ਕਰੈਕਟਰ ਦੀ ਰਿਕੁਆਇਰਮੈਂਟ ਮੀਟ ਹੋਣੀ ਚਾਹੀਦੀ ਆ, ਮੈਡੀਕਲ ਦੀ ਰਿਕੁਆਇਰਮੈਂਟ ਮੀਟ ਹੋਣੀ ਚਾਹੀਦੀ ਹੈਗੀ ਆ, ਬਟ ਉਹਦੇ ਚ ਫਾਈਨੈਂਸ਼ੀਅਲ ਜਿਹੜੀ ਹੈਗੀ ਆ ਬਹੁਤ ਤਕੜੀ ਨਹੀਂ ਹੈਗੀ ਆ, ਫਾਈਨੈਂਸ਼ੀਅਲ ਰਿਕੁਆਇਰਮੈਂਟ ਬਹੁਤ ਜ਼ਿਆਦਾ ਨਹੀਂ ਹੈਗੀਆਂ। ਉਹਦੇ 'ਚ ਤੁਹਾਡੇ ਪੇਰੈਂਟਸ ਵਿਜ਼ਟਰ ਵੀਜ਼ਾ ਤੇ ਇੱਥੇ ਆ ਸਕਦੇ ਹੈਗੇ ਆ ਤੇ ਉਹ 3 ਸਾਲ 'ਚ 1.5 ਸਾਲ ਤੱਕ ਇੱਥੇ ਰਹਿ ਸਕਦੇ ਹੈਗੇ ਆ, ਅਲੱਗ-ਅਲੱਗ ਟਰਮਸ ਦੇ ਵਿੱਚ 6-6 ਮਹੀਨੇ ਦਾ।
ਪਰ ਫਿਰ ਕੰਟਰੀ ਆਊਟ ਵਾਲਾ ਜਿਹੜਾ ਪੰਗਾ।
ਹਾਂਜੀ, ਉਹਦੇ 'ਚ ਕੰਟਰੀ ਆਊਟ ਦਾ ਹੈਗਾ ਕਿ 6 ਮਹੀਨੇ ਰਹਿ ਕੇ ਕੰਟਰੀ ਆਊਟ ਕਰਨਾ ਹੈਗਾ। ਉਹ 'ਚ ਟੋਟਲ 18 ਮਹੀਨੇ ਇੱਥੇ ਰਹਿ ਸਕਦੇ ਆ। ਬਟ ਜਿਹੜਾ ਇਹਨਾਂ ਨੇ ਨਵਾਂ ਪੇਰੈਂਟ ਬੂਸਟ ਵੀਜ਼ਾ ਕੱਢਿਆ ਹੈਗਾ ਆ, ਇਹਦੇ 'ਚ ਤੁਹਾਡੇ ਪੇਰੈਂਟ 5 ਸਾਲ ਤੱਕ ਰਹਿ ਸਕਦੇ ਆ। ਟੋਟਲ ਇਹ ਟੈਨਿਓਰ 10 ਸਾਲ ਦੀ ਹੋ ਸਕਦੀ ਆ। ਪਹਿਲੀ ਵਾਰੀ 5 ਸਾਲ ਦਾ ਲੱਗੇਗਾ, ਦੂਸਰੀ ਵਾਰੀ ਫਿਰ ਤੁਸੀਂ ਜਦੋਂ 5 ਸਾਲ ਖਤਮ ਹੋ ਜਾਣ ਤਾਂ ਦੁਬਾਰਾ 5 ਸਾਲ ਦਾ ਲਗਵਾ ਸਕਦੇ ਆ। ਤੇ ਇਹਦੇ 'ਚ ਕੁਝ ਇਹਨਾਂ ਨੇ ਰਿਕੁਆਇਰਮੈਂਟਸ ਰੱਖੀਆਂ ਹੋਈਆਂ। ਪਹਿਲੀ ਗੱਲ ਤਾਂ ਕਰੈਕਟਰ ਦੀ ਰਿਕੁਆਇਰਮੈਂਟ ਹੈਗੀ ਆ ਕਿ you should be acceptable. ਤੁਹਾਡੇ ਪੇਰੈਂਟਸ ਜਿਹੜੇ ਆ, ਉਹਨਾਂ ਨੇ ਆਪਣੇ ਕਰੈਕਟਰ ਸਰਟੀਫਿਕੇਟਸ ਦੇਣੇ ਹੈਗੇ ਆ, that means ਕਿ ਉਹਨਾਂ ਨੇ ਪੁਲਿਸ ਕਲੀਅਰੈਂਸ ਸਰਟੀਫਿਕੇਟ ਦੇਣੇ ਆ ਤੇ ਉਹ ਜਿਹੜੇ ਹੈਗੇ ਆ। ਤੇ ਦੂਸਰਾ ਉਹਨਾਂ ਦਾ ਮੈਡੀਕਲ ਜਿਹੜਾ ਹੈਗਾ, ਉਹਨਾਂ ਦਾ ਜਿਹੜਾ ਮੈਡੀਕਲ ਹੈਗਾ, ਉਹ ਜਿੱਦਾਂ ਰੈਜ਼ੀਡੈਂਸੀ ਐਪਲੀਕੇਸ਼ਨ ਲਈ ਹੁੰਦਾ ਹੈਗਾ, ਸੇਮ ਉਹੀ ਕ੍ਰਾਈਟੇਰੀਆ ਦੇ ਨਾਲ ਸਾਰਾ ਅਸੈਸ ਹੋਏਗਾ। ਔਰ ਤੀਸਰਾ ਉਹਦੇ ਵਿੱਚ ਜਿਹੜੇ ਹੈਗੇ ਆ ਕਿ ਉਹਨਾਂ ਨੇ ਰੱਖਿਆ ਹੈਗਾ ਕਿ ਸਪਾਂਸਰ ਜਿਹੜਾ ਹੈਗਾ ਆ, ਉਹਨਾਂ ਦਾ ਜਿਹੜਾ ਸਪਾਂਸਰ ਹੈਗਾ ਆ, ਉਹ ਜਾਂ ਤਾਂ ਅਡਾਪਟਡ ਜਾਂ ਬਾਇਓਲੋਜੀਕਲ ਚਾਈਲਡ ਹੋਣਾ ਚਾਹੀਦਾ ਹੈਗਾ ਪੇਰੈਂਟਸ ਦਾ, ਤਦ ਹੀ ਉਹ ਅਪਲਾਈ ਕਰ ਸਕਦਾ ਹੈਗਾ, ਤੇ ਉਹ ਨਿਊਜ਼ੀਲੈਂਡ ਰੈਜ਼ੀਡੈਂਟ ਜਾਂ ਸਿਟੀਜ਼ਨ ਹੋਣਾ ਚਾਹੀਦਾ ਹੈਗਾ। ਤੇ ਉਹਦੇ ਚ ਉਹਨਾਂ ਨੇ ਤਿੰਨ ਜਿਹੜੀ ਸਪਾਂਸਰਸ਼ਿਪ ਦੀਆਂ ਰਿਕੁਆਇਰਮੈਂਟ ਰੱਖੀਆਂ ਕਿ ਤਿੰਨਾਂ ਚ ਕੋਈ ਇੱਕ ਮੀਟ ਕਰਦੇ ਹੋਣੇ ਚਾਹੀਦੇ ਆ। ਫਸਟ ਜਿਹੜੀ ਹੈਗੀ ਆ ਕਿ ਜੇ ਤੁਸੀਂ ਇੱਕ ਪੇਰੈਂਟ ਨੂੰ ਸਪਾਂਸਰ ਕਰ ਰਹੇ ਆ ਤਾਂ ਤੁਸੀਂ ਮੀਡੀਅਮ ਵੇਜ ਤੁਹਾਡਾ ਜਿਹੜਾ ਹੈਗਾ ਕਮਾਉਂਦੇ ਹੋਣਾ ਚਾਹੀਦਾ, ਤੇ ਜੇ ਤੁਸੀਂ ਦੋ ਪੇਰੈਂਟਸ ਨੂੰ ਕਰ ਰਹੇ ਆ ਤੇ ਤੁਸੀਂ 1.5 ਟਾਈਮਸ ਦਾ ਮੀਡੀਅਮ ਵੇਜ ਕਮਾਉਂਦੇ ਹੋਣੇ ਚਾਹੀਦੇ ਹੈਗੇ ਆ। ਦੂਸਰਾ ਹੈਗਾ ਜਾਂ ਤੁਹਾਡੇ ਜਿਹੜੇ ਪੇਰੈਂਟਸ ਹੈਗੇ ਆ, ਉਹ ਇੰਡੀਆ ਦੇ ਵਿੱਚ ਜਾਂ ਜਿਹੜੇ ਵੀ ਕੰਟਰੀ ਦੇ ਵਿੱਚ ਉਹ ਹੈਗੇ ਆ, ਉੱਥੇ ਉਹਨਾਂ ਦੀ ਜਿਹੜੀ ਇਨਕਮ ਹੈਗੀ ਆ, ਉਹ ਜਿਹੜੀ ਸੁਪਰ ਐਨੂਏਸ਼ਨ ਇਨਕਮ ਨਿਊਜ਼ੀਲੈਂਡ ਦੀ ਆ, ਉਹਦੇ ਨਾਲ ਮੀਟ ਕਰਦੀ ਹੋਣੀ ਚਾਹੀਦੀ ਆ। ਮੈਨੂੰ ਐਗਜ਼ੈਕਟ ਉਹਦਾ ਨਹੀਂ ਪਤਾ ਹੈਗਾ, ਇਸ ਟਾਈਮ ਯਾਦ ਨਹੀਂ ਆ। ਬਟ ਜਿਹੜੀ ਥਰਡ ਕੰਡੀਸ਼ਨ ਹੈਗੀ ਆ ਕਿ ਜਾਂ ਤੁਹਾਡੇ ਪੇਰੈਂਟਸ ਕੋਲ ਇੰਡੀਆ ਜਿਹੜਾ ਹੈਗਾ ਡਿਪੋਜ਼ਿਟ ਹੋਵੇ, ਜੇ ਉਹ ਸਿੰਗਲ ਪੇਰੈਂਟ ਇੱਥੇ ਆਉਣਾ ਚਾਹੁੰਦੇ ਤਾਂ ਉਹਨਾਂ ਕੋਲ 1,60,000 ਨਿਊਜ਼ੀਲੈਂਡ ਡਾਲਰ ਦੇ ਬਰਾਬਰ ਡਿਪੋਜ਼ਿਟ ਹੋਵੇ, ਤੇ ਜੇ ਦੋ ਦੋਨੋਂ ਪੇਰੈਂਟਸ ਆਣੇ ਚਾਹੁੰਦੇ ਤਾਂ 2.5 ਲੱਖ ਡਾਲਰ ਦਾ ਡਿਪੋਜ਼ਿਟ ਹੋਣਾ ਚਾਹੀਦਾ। ਇਹਨਾਂ ਤਿੰਨਾਂ ਚੋਂ ਕੋਈ ਇੱਕ ਕੰਡੀਸ਼ਨ ਮੀਟ ਕਰਦੀ ਹੋਣੀ ਚਾਹੀਦੀ ਆ। ਦੂਸਰਾ ਜਿਹੜਾ ਉਹਨਾਂ ਦਾ ਨਿਊਜ਼ੀਲੈਂਡ ਜਿਹੜਾ ਸਨ ਹੈਗਾ ਜਾਂ ਡਾਟਰ ਹੈਗੀ, ਜਿਹੜਾ ਨਿਊਜ਼ੀਲੈਂਡ ਬਾਇਓਲੋਜੀਕਲ ਚਾਈਲਡ ਹੈਗਾ ਆ, ਉਹ ਜਿਹੜਾ ਹੈਗਾ ਆ ਉਹਨਾਂ ਦੀ ਪ੍ਰੋਪਰ ਅੰਡਰਟੇਕਿੰਗ ਲਏਗਾ, ਉਹਨਾਂ ਦੀ ਹੈਲਥ ਇੰਸ਼ੋਰੈਂਸ ਲੈ ਕੇ ਰੱਖੇਗਾ ਔਰ ਉਹ ਜਿਹੜੀ ਹੈਲਥ ਪਹਿਲਾਂ 1 ਸਾਲ ਦੀ ਜਦੋਂ ਵੀਜ਼ਾ ਅਪਲਾਈ ਕਰਨਾ, ਉਹਦੇ ਵਿੱਚ ਹੀ ਉਹਨਾਂ ਨੇ ਜਿਹੜਾ ਹੈਗਾ ਹੈਲਥ ਇੰਸ਼ੋਰੈਂਸ ਨਾਲ ਸਬਮਿਟ ਕਰਨੀ ਕਿ ਉਹਨਾਂ ਨੇ ਲੈ ਲਈ ਹੈਗੀ ਆ। ਉਹ ਹੈਲਥ ਇੰਸ਼ੋਰੈਂਸ 2.5 ਲੱਖ ਡਾਲਰ ਤੱਕ ਦੀ ਐਮਰਜੈਂਸੀ ਕੇਅਰ ਜਿਹੜੀ ਹੈਗੀ ਆ ਉਹ ਕਵਰ ਕਰਦੀ ਹੋਣੀ ਚਾਹੀਦੀ ਹੈ, 1 ਲੱਖ ਡਾਲਰ ਤੱਕ ਦੀ ਕੈਂਸਰ ਟ੍ਰੀਟਮੈਂਟ ਕਵਰ ਕਰਦੀ ਹੋਣੀ ਚਾਹੀਦੀ ਆ। ਤੇ ਰਿਮੇਨਸ ਜਿਹੜੇ ਹੈਗੇ ਆ, ਅਗਰ ਇਨ ਕੇਸ ਕੋਈ ਇੱਥੇ ਮਿਸ ਹੈਪਨਿੰਗ ਹੋ ਜਾਂਦੀ ਪੇਰੈਂਟਸ ਨਾਲ, ਤਾਂ ਰੈਪੀਟੇਸ਼ਨ ਜਾਂ ਜਿਹੜੀ ਰਿਮੇਨਸ ਜਿਹਨੂੰ ਭੇਜਣ ਦੀ ਵੀ ਇੰਸ਼ੋਰੈਂਸ ਉਹ ਕਵਰ ਕਰਦੀ ਹੋਣੀ ਚਾਹੀਦੀ ਹੈ ਸਾਰਾ। ਔਰ ਦੂਸਰਾ ਇਹਦੇ ਚ ਇਹ ਵੀ ਅੰਡਰਟੇਕਿੰਗ ਹੈਗੀ ਆ ਕਿ ਜਿਹੜਾ ਹੈਗਾ ਆ ਜਿਹੜਾ ਨਿਊਜ਼ੀਲੈਂਡ ਰੈਜ਼ੀਡੈਂਟ ਜਾਂ ਸਿਟੀਜ਼ਨ ਆ ਜਿਹੜਾ ਸਪਾਂਸਰ ਕਰ ਰਿਹਾ ਹੈਗਾ, ਉਹ ਪੇਰੈਂਟਸ ਦੀ ਸਾਰੀ ਜਿਹੜੀ ਹੈਗੀ ਆ ਐਸੈਂਸ਼ੀਅਲ ਕਾਸਟ, ਐਸੈਂਸ਼ੀਅਲ ਲਿਵਿੰਗ ਨੂੰ ਉਹ ਪ੍ਰੋਪਰ ਸਪਾਂਸਰ ਕਰ ਰਿਹਾ, ਉਹਨਾਂ ਨੂੰ ਪ੍ਰੋਪਰ ਅਕੋਮੋਡੇਸ਼ਨ ਦੇਗਾ, ਸਾਰੀ ਉਹਨਾਂ ਦੀ ਕਾਸਟ ਆਫ ਲਿਵਿੰਗ ਵਗੈਰਾ ਕਰੇਗਾ।
ਸੋ ਕਾਫੀ ਇਹ ਫਾਈਨੈਂਸ਼ੀਅਲੀ ਸਟਰੋਂਗ ਚਾਹੀਦਾ ਬੰਦਾ।
ਕਾਫੀ ਰਿਕੁਆਇਰਮੈਂਟਸ ਹੈਗੀਆਂ। ਔਰ ਦੂਸਰਾ ਇਹਦੇ ਵਿੱਚ ਇੱਕ ਹੋਰ ਹੈਗਾ ਕਿ ਪੇਰੈਂਟਸ 3 ਸਾਲ ਜਦੋਂ ਇੱਥੇ ਰਹਿ ਲੈਣਗੇ, ਉਹ ਦੁਬਾਰਾ ਉਹਨਾਂ ਦਾ ਮੈਡੀਕਲ ਹੋਏਗਾ 3 ਸਾਲਾਂ ਬਾਅਦ, ਤੇ ਜੇ ਉਸ ਟਾਈਮ ਵੀ ਉਹ ਅਸੈਪਟੇਬਲ ਸਟੈਂਡਰਡਸ ਨਹੀਂ ਹੋਏ ਉਹਨਾਂ ਦੇ ਮੈਡੀਕਲ ਜਾਂ ਕੋਈ ਪ੍ਰੋਬਲਮ ਆ ਗਈ ਆ, ਤੇ ਉਹਨਾਂ ਦਾ ਵੀਜ਼ੇ 'ਚ ਪ੍ਰੋਬਲਮ ਆ ਸਕਦੀ ਹੈਗੀ ਆ। ਸੋ 3 ਸਾਲ ਬਾਅਦ ਇੱਕ ਵਾਰੀ ਦੁਬਾਰਾ ਉਹਨਾਂ ਦਾ 325 ਡਾਲਰ ਦਾ ਪੂਰਾ ਮੈਡੀਕਲ ਦੁਬਾਰਾ ਹੋਏਗਾ ਇੱਥੇ, ਤੇ ਜਦੋਂ 5 ਸਾਲ ਹੋ ਜਾਣਗੇ, ਉਹ 5 ਸਾਲ ਫਿਰ ਰੈਗੂਲਰ ਰਹਿ ਸਕਦੇ ਆ ਇੱਥੇ। 5 ਸਾਲ ਬਾਅਦ ਇੱਕ ਵਾਰੀ ਕੰਟਰੀ ਆਊਟ ਕਰਨਗੇ ਤੇ ਦੁਬਾਰਾ ਫਿਰ 5 ਸਾਲ ਦਾ ਦੁਬਾਰਾ ਅਪਲਾਈ ਕਰ ਸਕਦੇ ਹੈਗੇ।
ਬਿਲਕੁਲ, ਸੋ ਰੀਨਿਊਏਬਲ ਹੈਗਾ।
ਰੀਨਿਊਏਬਲ ਹੈਗਾ। ਮੈਕਸਿਮਮ ਟੈਨਿਓਰ 10 ਸਾਲ ਹੈ ਇਹਦੀ, 10 ਸਾਲ ਤੋਂ ਬਾਅਦ ਦੁਬਾਰਾ ਨਹੀਂ ਰੀਨਿਊ ਹੋਏਗਾ।
ਸੋ ਕਾਈਂਡ ਆਫ ਕੈਨੇਡਾ ਵਾਲਾ ਅਰੇਂਜਮੈਂਟ ਹੋ ਗਿਆ।
ਜੀ।
ਮੈਨੂੰ ਇਹ ਵੀ ਦੱਸੋ ਵੀ ਸਾਡੇ ਬਹੁਤ ਸਾਰੇ ਸਰੋਤੇ ਜੁੜੇ ਹੋਏ ਨੇ ਇਸ ਵਕਤ, ਜਤਨ ਭਾਟੀਆ ਜੀ, ਕੈਮ ਸਿੰਘ ਜੀ, ਲੱਖੀ ਸਿੰਘ ਜੀ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਨੇ। ਹੇਸਟਿੰਗਸ ਤੋਂ ਰਾਮ ਚੌਧਰੀ ਜੀ ਕਹਿੰਦੇ ਰਾਮ ਰਾਮ ਜੀ।
ਰਾਮ ਰਾਮ ਜੀ।
ਤੇ ਅਕਸ਼ੈ ਅਗਨੀਹੋਤਰੀ ਸਾਹਿਬ ਪੁੱਛਦੇ ਨੇ, "Vinod sir, could you please tell about AEWV, what we have to do after completing our 5 years period of our AEWV visa?" ਇਹ ਫਿਕਰ ਕਾਫੀ ਲੋਕਾਂ ਨੂੰ ਹੈਗਾ। ਈਵਨ ਕਿ ਜਿਹੜੇ 3 ਸਾਲ ਵਾਲਾ ਹੁਣ ਮੇਰੇ ਬਹੁਤ ਸਾਰੇ ਜਾਣਕਾਰ ਜਿਹੜੇ ਸਤੰਬਰ ਮਹੀਨੇ ਜਿਨ੍ਹਾਂ ਦਾ ਵੀਜ਼ਾ 3 ਸਾਲ ਦਾ ਪੂਰਾ ਹੋਣਾ, ਇਹ ਫਿਕਰ ਲੋਕਾਂ ਨੂੰ ਪੈਣਾ ਸ਼ੁਰੂ ਹੋ ਗਿਆ।
ਹੂੰ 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 ਹੂੰ।
ਇਹਦਾ ਕੋਈ ਇਲਾਜ ਦੱਸੋ।
ਦੇਖੋ ਸਰ, ਜੋ ਗਵਰਨਮੈਂਟ ਦੇ ਜੋ ਪਾਲਿਸੀ ਹੈਗੀ ਹੈ, ਗਵਰਨਮੈਂਟ ਦੀ ਪਾਲਿਸੀ ਤਾਂ ਇਹੀ ਹੈ ਕਿ ਜੇ ਸਕਿੱਲ ਲੈਵਲ 4-5 ਦੇ ਵਿੱਚ ਆ ਤੁਹਾਡਾ ਵੀਜ਼ਾ ਲੱਗਾ ਹੋਇਆ ਸਕਿੱਲ ਲੈਵਲ 4-5 ਦੀ ਕੋਈ ਪੋਜੀਸ਼ਨ ਦੇ ਉੱਤੇ, ਤਾਂ ਉਹਦੀ ਮੈਕਸਿਮਮ ਟੈਨਿਓਰ 3 ਸਾਲ ਹੀ ਆ। ਜੇ ਤੁਸੀਂ 21 ਜੂਨ 2023 ਤੋਂ ਬਾਅਦ ਅਪਲਾਈ ਕੀਤਾ ਹੈਗਾ, ਉਦੋਂ ਗਵਰਨਮੈਂਟ ਨੇ ਕਿਹਾ ਸੀਗਾ ਕਿ ਅਸੀਂ 3 ਸਾਲ ਵਾਲਾ ਵੀਜ਼ਾ 5 ਸਾਲ ਦਾ ਕਰ ਰਹੇ ਹੈਗੇ ਆ। ਸੋ ਅਗਰ 21 ਜੂਨ 2023 ਤੋਂ ਬਾਅਦ ਅਪਲਾਈ ਕੀਤਾ ਹੈਗਾ, ਜਿਹੜੇ ਸਕਿੱਲ ਲੈਵਲ 4-5 ਦੇ ਵਿੱਚ ਹੈਗੇ ਆ, ਤੇ ਉਹਨਾਂ ਦਾ 3 ਸਾਲ ਦਾ ਲੱਗਾ ਹੈਗਾ ਆ, ਤੇ ਉਹਨਾਂ ਦਾ 5 ਸਾਲ ਦਾ ਹੋ ਸਕਦਾ, ਉਹ ਅੱਗੇ 2 ਸਾਲ ਹੋਰ ਅੱਗੇ ਵਧਾ ਸਕਦੇ ਹੈਗੇ ਆ। ਤੇ ਬਾਕੀ ਜਿਨ੍ਹਾਂ ਦਾ ਆਲਰੇਡੀ 5 ਸਾਲ ਦਾ ਲੱਗਾ ਹੋਇਆ ਹੈਗਾ, ਤੇ ਅਗਰ ਉਹ 5 ਸਾਲ ਤੱਕ ਉਹਨਾਂ ਦਾ ਪਾਥਵੇ ਟੂ ਰੈਜ਼ੀਡੈਂਸੀ ਨਹੀਂ ਦਿਖਦਾ, ਉਹਨਾਂ ਦਾ ਕੋਈ ਪਾਥਵੇ ਰੈਜ਼ੀਡੈਂਸੀ ਲਈ ਨਹੀਂ ਹੈਗਾ, ਤੇ ਉਹਨਾਂ ਦਾ ਜਿਹੜਾ ਹੈਗਾ ਆ ਉਹਨਾਂ ਨੂੰ 1 ਸਾਲ ਲਈ ਕੰਟਰੀ ਆਊਟ ਕਰਨਾ ਪਏਗਾ। 1 ਸਾਲ 12 ਮਹੀਨੇ ਬਾਹਰ ਰਹਿ ਕੇ ਤੇ ਦੁਬਾਰਾ ਅਗਰ EMPLOYER ਉਹਨਾਂ ਨੂੰ ਜੌਬ ਟੋਕਨ ਦੇ ਤਾਂ ਦੁਬਾਰਾ ਉਹ ਵਾਪਸ ਆ ਸਕਦੇ ਹੈਗੇ ਆ।
ਜੀ ਜੀ ਜਤਨ ਭਾਟੀਆ ਜੀ ਹੇਸਟਿੰਗਸ ਤੋਂ ਨੇ, ਉਹਨਾਂ ਦਾ WhatsApp ਦੇ ਉੱਤੇ ਸਵਾਲ ਹੈ, "Sir, I have an accredited visa for 5 years. Can I apply for my daughter's student visa? She is only 4 years old."
Jatin ਜੀ, ਇਹਦੇ 'ਚ ਦੋ ਹੈਗੇ। ਅਗਰ ਤਾਂ ਜਿਹੜਾ ਤੁਹਾਡੀ ਡਾਟਰ ਨੇ ਜਿਹੜਾ 6 ਮਾਰਚ, 9 ਮਾਰਚ 2025 ਤੋਂ ਪਹਿਲਾਂ ਉਹ ਤੁਹਾਡੇ ਡਿਪੈਂਡੈਂਟ ਚਾਈਲਡ ਵੀਜ਼ੇ ਤੇ ਸੀ, ਤੁਹਾਡੇ ਉੱਤੇ ਡਿਪੈਂਡੈਂਟ ਵੀਜ਼ੇ ਤੇ ਸੀ, ਤਾਂ ਉਹਨਾਂ ਨੂੰ ਅਗਰ ਫਰਦਰ ਉਹਨਾਂ ਨੇ ਵੀਜ਼ਾ ਪਾਣਾ ਹੈ ਤੇ ਉਹਨਾਂ ਨੂੰ ਜਿਹੜੀ ਉਸ ਟਾਈਮ ਇਨਕਮ ਰਿਕੁਆਇਰਮੈਂਟ ਸੀ ਉਹੀ ਮੀਟ ਕਰਨੀ ਪੈਣੀ ਆ। ਬਟ ਜੇ ਉਹਨਾਂ ਨੇ ਅੱਜ ਦੀ ਡੇਟ ਦੇ ਵਿੱਚ ਤਾਂ ਉਹਨਾਂ ਨੇ ਤੁਹਾਡੇ ਬੇਸ ਤੇ ਵੀਜ਼ਾ ਪਾਣਾ ਆ ਤੇ ਤੁਹਾਡੀ ਜਿਹੜੀ ਅੱਜ ਦੀ ਡੇਟ ਦੀ ਉਹਨਾਂ ਦੀ ਇਨਕਮ ਥ੍ਰੈਸ਼ਹੋਲਡ ਹੈਗੀ ਆ ਕਿ 55,844 ਸਮਥਿੰਗ ਹੈਗੀ ਆ, ਉਹ ਅਗਰ ਤੁਸੀਂ ਕਮਾ ਰਹੇ ਹੈਗੇ ਆ ਸਾਲ ਦੇ ਵਿੱਚ ਤਾਂ ਤੁਸੀਂ ਸਪੋਰਟ ਕਰ ਸਕਦੇ ਆ, ਅਗਰ ਤੁਸੀਂ ਸਕਿੱਲ ਲੈਵਲ 1 ਟੂ 3 ਦੇ ਵਿੱਚ ਹੈਗੇ ਆ। ਅਗਰ 4 5 ਦੇ ਵਿੱਚ ਆ ਤੇ ਤੁਹਾਡੀ ਜਿਹੜੀ ਪੋਜੀਸ਼ਨ ਉਹ ਸਕਿੱਲ ਲੈਵਲ 4 5 ਦੇ ਵਿੱਚ ਹੈ, ਚਾਹੇ 5 ਸਾਲ ਦਾ ਵੀਜ਼ਾ ਲੱਗਾ ਹੋਇਆ, ਤੇ then you should be earning 1.5 times the medium wage. Medium wage ਜਿਹੜੀ ਹੈਗੀ ਹੈ ਇਸ ਟਾਈਮ 31 61 ਹੈਗੀ ਆ, ਬਟ 18 ਅਗਸਤ 2025 ਨੂੰ ਇਹ ਵੱਧ ਕੇ 3356 ਹੋ ਰਹੀ ਹੈ। ਸੋ ਅਗਰ 18 ਅਗਸਤ ਤੋਂ ਬਾਅਦ ਅਗਰ ਆਪਾਂ ਮੀਡੀਅਮ ਵੇਜ ਦਾ 1.5 ਕਹੀਏ ਤਾਂ 50 ਡਾਲਰ ਤੇ 36 ਸੈਂਟ ਬਣਦੇ ਆ, 34 35 36 ਸੈਂਟ ਬਣਦੇ ਹੈਗੇ ਆ। ਅਗਰ ਤੁਸੀਂ ਉਹ ਕਮਾ ਰਹੇ ਹੈਗੇ ਆ ਫਿਰ ਕਰ ਸਕਦੇ, ਬਟ ਅਗਰ ਤੁਸੀਂ ਸਕਿੱਲ ਲੈਵਲ 1 ਟੂ 3 ਚ ਕੋਈ ਮੈਨੇਜਰੀਅਲ ਪੋਜੀਸ਼ਨ ਆ ਜਾਂ ਕੋਈ ਇਦਾਂ ਦੀ, ਫਿਰ ਤੁਸੀਂ 55,844 ਵਾਲੀ ਜਿਹੜੀ ਹੈਗੀ ਇਨਕਮ ਥ੍ਰੈਸ਼ਹੋਲਡ ਨੂੰ ਅਗਰ ਮੀਟ ਕਰਦੇ ਆ ਤੇ ਤੁਸੀਂ ਉਹਨਾਂ ਨੂੰ ਸਪਾਂਸਰ ਕਰ ਸਕਦੇ ਹੋ।
ਜਿਹੜਾ ਪਹਿਲਾ ਸਵਾਲ ਆਇਆ ਸੀ, ਤੁਸੀਂ ਹੁਣੇ ਗੱਲ ਕੀਤੀ ਆ, ਤੇ ਉਹਦੇ ਚ ਅਕਸ਼ੇ ਹੁਣੀ ਉਹਦੀ ਰੋਸ਼ਨੀ ਚ ਪੁੱਛਦੇ ਆ, "My skill level is 1 to 2. I am working as a store manager at liquor store." ਜਿਹੜਾ 5 ਸਾਲ ਦਾ ਪੁੱਛਦੇ ਸੀ ਵੀ ਅੱਗੋਂ ਫਿਊਚਰ ਕੀ ਹੋਏਗਾ AEWV ਵੀਜ਼ੇ ਦਾ, ਉਹਦੇ ਵਿੱਚ ਤੁਹਾਡਾ ਕੋਈ ਟੇਕ ਚੇਂਜ ਹੋਏਗਾ ਇਸ ਜਾਣਕਾਰੀ ਤੋਂ ਬਾਅਦ ਕਿ 1 ਟੂ 2 ਦੇ ਵਿੱਚ?
ਆਪਣੇ ਇੱਕ ਵਾਰੀ ਕਿਸੇ ਐਡਵਾਈਜ਼ਰ ਨੂੰ ਮਿਲੋ ਜਾਂ ਆਪ ਖੁਦ ਦੇਖੋ। ਅਗਰ ਤੁਸੀਂ ਐਜ਼ ਅ ਮੈਨੇਜਰ ਕੰਮ ਕਰ ਰਹੇ ਹੋ, it's a skilled EMPLOYMENT, ਤਾਂ ਮਾਈਟ ਬੀ ਤੁਸੀਂ 3 ਸਾਲ ਇੱਥੇ ਕੰਮ ਕਰਕੇ ਜਾਂ 5 ਸਾਲ, 1 ਸਾਲ ਕੰਮ ਕਰਕੇ ਵੀ ਅਗਰ ਤੁਹਾਡੇ ਕੋਲ ਮਾਸਟਰ ਡਿਗਰੀ ਹੈਗੀ ਆ ਤੇ ਤੁਸੀਂ ਰੈਜ਼ੀਡੈਂਸੀ ਲਈ ਐਲੀਜੀਬਲ ਹੁੰਦੇ ਹੋ, ਤਾਂ ਆਪਣੇ ਕਿਸੇ ਐਡਵਾਈਜ਼ਰ ਨੂੰ ਮਿਲ ਕੇ ਪੂਰੀ ਸਲਾਹ ਇੱਕ ਵਾਰੀ ਉਹਨਾਂ ਨਾਲ ਆਪਣਾ ਕੇਸ ਪ੍ਰੋਪਰ ਜਾਂ ਸਾਡੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਾਡਾ ਫੋਨ ਨੰਬਰ ਹੈ 0225928077 ਤੇ ਅਸੀਂ ਤੁਹਾਨੂੰ ਤੁਹਾਡਾ ਕੇਸ ਪੂਰਾ ਡਿਸਕਸ ਕਰਕੇ ਤੁਹਾਨੂੰ ਪੂਰੀ ਸਲਾਹ ਦੇਵਾਂਗੇ। ਮਾਈਟ ਬੀ ਕਿ ਤੁਸੀਂ ਪਾਥਵੇ ਟੂ ਰੈਜ਼ੀਡੈਂਸੀ ਤੇ ਹੋਵੋ ਤੇ ਤੁਸੀਂ 3 ਸਾਲ ਕੰਮ ਕਰਕੇ ਰੈਜ਼ੀਡੈਂਸੀ ਪਾ ਸਕੋ ਇੱਥੇ।
ਬਿਲਕੁਲ ਸਹੀ। ਸਕਰੀਨ ਦੇ ਉੱਤੇ ਇਸ ਵਕਤ ਡੀਟੇਲਸ ਜਿਹੜੀਆਂ ਉਹ ਨਜ਼ਰ ਆ ਰਹੀਆਂ ਨੇ। ਵਿਨੋਦ ਜੁਨੇਜਾ ਜੀ ਇਮੀਗ੍ਰੇਸ਼ਨ ਤੇ ਮਾਈਗ੍ਰੇਸ਼ਨ ਦੇ ਸਪੈਸ਼ਲਿਸਟ ਨੇ, ਨੰਬਰ 227 ਗ੍ਰੇਟ ਸਾਊਥ ਰੋਡ, ਪਾਪਾਟੋਇਟੋ ਦੇ ਵਿੱਚ। ਉਹਨਾਂ ਦਾ ਫੇਸਬੁੱਕ ਪੇਜ ਵੀ ਤੁਸੀਂ ਲਾਈਕ ਕਰਕੇ ਹੋਰ ਜਿਹੜੇ ਜਾਣਕਾਰੀਆਂ ਉੱਥੋਂ ਲੈ ਸਕਦੇ ਹੋ। ਤੇ ਮੈਂ ਨਾਲ ਨਾਲ ਸੁਰਜੀਤ ਹੀਰਾ ਜੀ ਨੂੰ ਸ਼ਾਮਲ ਕਰਦਾ, ਜਿਹੜੇ ਕਿ ਇਸ ਗੱਲਬਾਤ ਨੂੰ ਪਸੰਦ ਕਰ ਰਹੇ ਨੇ। ਅਤੇ ਸੰਜੀਵ ਮੈਨੀ ਜੀ ਪੁੱਛ ਰਹੇ ਨੇ ਜੀ, "If I have an option to increase my AEWV visa for another 2 years, do I have to ਅੱਛਾ, pass the IELTS? I am on skill level 4."
ਜੀ, ਅਗਰ ਤੁਸੀਂ ਉਹਨਾਂ ਨੂੰ 2 ਸਾਲ ਦਾ ਐਕਸਟੈਂਡ ਕਰਾਉਣਾ ਹੈ ਤਾਂ ਤੁਹਾਨੂੰ ਆਈਲੈਟਸ ਦੇ ਵਿੱਚ 4 ਬੈਂਡ ਚਾਹੀਦੇ ਹੋਣੇ ਆ ਜਾਂ ਪੀਟੀਈ 'ਚ 29 ਸਕੋਰ ਚਾਹੀਦਾ ਹੋਣਾ ਹੈਗਾ।
ਤੇ ਪੀਟੀਈ ਦਾ ਜਿਹੜੀਆਂ ਹੁਣ ਅਵੇਲੇਬਿਲਿਟੀ ਮੈਂ ਦੇਖ ਰਿਹਾ, ਕਾਫੀ ਹੱਦ ਤੱਕ ਆਪਣੇ ਜਿਹੜੇ ਪੰਜਾਬੀ ਮੂਲ ਦੇ ਕੁਝ ਅਦਾਰੇ ਨੇ, ਜਿਵੇਂ ਕਿ ਸਾਡੇ ਨਾਲ ਟਾਰਗੇਟ ਲੈਂਗੁਏਜ ਅਕੈਡਮੀ ਇੱਕ ਸਪਾਂਸਰ ਦੇ ਤੌਰ ਤੇ ਜੁੜੇ ਹੋਏ ਨੇ ਅਮਰੀਕਾ ਤੋਂ। ਸੋ ਇਸ ਤਰ੍ਹਾਂ ਆਪਣੇ ਭਾਈਬੰਦ ਜਿਹੜੇ ਆ, ਉਹਨਾਂ ਨੇ ਇਸ ਖੇਤਰ ਦੇ ਵਿੱਚ ਕੁਛ ਨਾ ਕੁਛ ਅੱਗੇ ਜਿਹੜਾ ਪਾਥਵੇ ਆ ਉਹਨੂੰ ਸੌਖਾ ਬਣਾਉਣ ਦੇ ਲਈ, ਤੁਹਾਡੀ ਜ਼ਬਾਨ ਦੇ ਵਿੱਚ ਗੱਲ ਕਰਦੇ ਆ, ਅੱਗੇ ਵਧਣਾ ਕਿਵੇਂ ਹੈ, ਉਹਦੀ ਜਾਣਕਾਰੀ ਤੁਹਾਡੇ ਤੱਕ ਸਮੇਂ ਦਰ ਸਮੇਂ ਪਹੁੰਚਦੀ ਰਹਿੰਦੀ ਹੈ। ਵਿਨੋਦ ਜੀ, ਆਖਰ ਦੇ ਵਿੱਚ ਸਾਡੇ ਜਿਹੜੇ ਭੈਣਾਂ ਭਰਾ ਨਵੇਂ ਨੇ ਅਤੇ ਜਿਹੜੇ ਭੈਣਾਂ ਭਰਾ ਐਕਰੀਡੇਟਡ ਵੀਜ਼ੇ ਦੇ ਉੱਤੇ ਇੱਥੇ ਆਏ ਹੋਏ ਨੇ ਜਾਂ ਉਹਨਾਂ ਦੇ EMPLOYER ਨੂੰ ਕੁਝ ਕਹਿਣਾ ਹੋਵੇ, ਤਾਂ ਕਿ ਉਹ ਜਿਹੜੀ ਵੈਲਿਡਿਟੀ ਆ, ਆਬਵੀਅਸਲੀ ਉਹ ਬਹੁਤ ਮਾਇਨੇ ਰੱਖਦੀ ਹੈ, ਕਿਉਂਕਿ ਉਹ ਜਿਹੜਾ ਰਿਸ਼ਤਾ ਆ, how they going to maintain that professional relationship as an employer and employee. ਭਾਵੇਂ ਕਿ ਇਹ ਤੁਹਾਡਾ ਅਧਿਕਾਰ ਖੇਤਰ ਨਹੀਂ ਹੈ, ਬਟ ਇੱਕ ਸਾਡੇ ਦੇਸੀ ਭਾਈਬੰਦ ਹੋਣ ਦੇ ਨਾਤੇ ਮੈਂ ਚਾਹਾਂਗਾ ਤੁਸੀਂ ਜ਼ਰੂਰ ਉਹ ਗੱਲ ਕਰੋ।
ਦੇਖੋ, ਜਿਸ ਤਰ੍ਹਾਂ ਸਕਿੱਲ ਲੈਵਲ 4-5 ਮੈਂ ਦੱਸਿਆ ਕਿ ਮੈਕਸਿਮਮ ਡਿਊਰੇਸ਼ਨ 3 ਸਾਲ ਦੀ ਆ। ਤੇ it's very, ਮੈਨੂੰ ਵੀ ਇਹ ਕਈ ਵਾਰੀ ਲੱਗਦਾ ਕਿ ਬੜਾ ਇਨਜਸਟਿਸ ਹੈਗਾ ਕਿ ਬੰਦਾ 3 ਸਾਲ ਦੇ ਵਿੱਚ ਤਾਂ ਇੱਥੇ ਮਾਰਕੀਟ ਰੈਡੀ ਹੋਇਆ ਆ, ਇੱਥੇ ਦੀਆਂ ਸਕਿੱਲਸ ਉਹਨੇ ਗੇਨ ਕੀਤੀਆਂ, ਸਭ ਕੁਝ ਕੀਤਾ। EMPLOYER ਨਾਲ ਵੀ ਜੇ ਉਹਨੇ 3 ਸਾਲ ਕੰਮ ਕਰ ਲਿਆ, that means he is a good EMPLOYEE, ਤਦੇ EMPLOYER ਨੇ ਉਹਨੂੰ 3 ਸਾਲ ਲਈ ਕੰਮ ਤੇ ਰੱਖਿਆ ਹੈਗਾ। ਤੇ ਅਗਰ ਉਹਦਾ ਨਹੀਂ ਵੀ ਰੈਜ਼ੀਡੈਂਸੀ ਦਾ ਪਾਥਵੇ ਬਣ ਰਿਹਾ, I think ਉਹਨੂੰ ਹੋਰ ਅੱਗੇ ਮੌਕਾ ਮਿਲਣਾ ਚਾਹੀਦਾ ਹੈਗਾ ਕਿ ਉਹ ਅੱਗੇ ਹੋਰ ਇੱਥੇ ਕੰਮ ਕਰ ਸਕੇ। ਤੇ ਜਿਹੜਾ ਆਪਾਂ ਇਹਦੇ ਚ ਰਿਸਟ੍ਰਿਕਸ਼ਨ ਵੀ ਨਾਲ ਰੱਖੀਆਂ ਹੋਈਆਂ ਕਿ ਉਹਦਾ 1.5 ਟਾਈਮਸ ਦਾ ਮੀਡੀਅਮ ਵੇਜ ਹੋਵੇ ਤਾਂ ਉਹ ਆਪਣੀ ਫੈਮਿਲੀ ਨੂੰ ਸਪੋਰਟ ਕਰ ਸਕਦਾ। ਇਹ ਚੀਜ਼ਾਂ ਇੱਕ ਵਾਰੀ ਗਵਰਨਮੈਂਟ ਨੂੰ ਦੁਬਾਰਾ ਦੇਖਣੀਆਂ ਚਾਹੀਦੀਆਂ। ਇਹ ਜਿਹੜੀਆਂ ਪਾਲਿਸੀਆਂ ਹੈਗੀਆਂ, ਇਹ ਕਿਤੇ ਨਾ ਕਿਤੇ ਰੁਕਾਵਟ ਪੈਦਾ ਕਰ ਰਹੀਆਂ ਹੈਗੀਆਂ ਨਿਊਜ਼ੀਲੈਂਡ ਨੂੰ ਐਜ਼ ਏ ਪ੍ਰੈਫਰਡ ਡੈਸਟੀਨੇਸ਼ਨ ਬਣਾਉਣ ਦੇ ਵਿੱਚ। ਆਈ ਨੋ ਕਿ ਜਿਹੜਾ ਐਕਰੀਡੇਟਡ EMPLOYER work visa ਹੈਗਾ, ਉਹਦੇ ਚ ਕਈ ਫਲੈਸ਼, ਕਈ ਚੀਜ਼ਾਂ ਉਹਨਾਂ ਨੂੰ ਗਲਤ ਵੀ ਸੀਗੀਆਂ ਸ਼ੁਰੂ ਦੇ ਵਿੱਚ ਪਾਲਿਸੀ ਦੇ ਵਿੱਚ, ਬਟ ਅਗਰ ਆਪਾਂ ਇਹ ਕਹੀਏ ਕਿ ਆਪਾਂ ਸਕਿੱਲ ਲੈਵਲ 4-5 ਜਿਹੜਾ ਹੈਗਾ ਆ, ਉਹ ਵੀ ਇੱਕ ਤਰ੍ਹਾਂ ਦਾ ਆਪਣੀ ਇਕਨੋਮੀ ਲਈ ਬੜਾ ਕੰਟਰੀਬਿਊਟ ਕਰਦੇ ਹੈਗੇ। ਉਹਨਾਂ ਦਾ ਵੀ ਬੜਾ ਕੰਟਰੀਬਿਊਸ਼ਨ ਹੈਗਾ ਕਿ ਉਹ ਜਿਹੜੇ ਲੈਵਲਸ ਤੇ ਉਹ ਕੰਮ ਕਰ ਰਹੇ ਹੈਗੇ ਆ। ਹੁਣ ਕੋਰੀਅਰ ਡਰਾਈਵਰ ਹੈ, ਬੱਸ ਡਰਾਈਵਰ ਹੈ, ਟਰੱਕ ਡਰਾਈਵਰ ਹੈ, ਸਾਰੇ ਜਿਹੜੇ ਹੈਗੇ ਆ ਕਿ ਉਹ ਸਕਿੱਲ ਲੈਵਲ 4-5 ਚ ਹੈ, ਕੀ ਉਹ ਆਪਣੀ ਇਕਨੋਮੀ ਦੇ ਵਿੱਚ ਕੰਟਰੀਬਿਊਟ ਨਹੀਂ ਕਰ ਰਹੇ? ਬਿਲਕੁਲ ਕਰ ਰਹੇ ਹੈਗੇ ਆ। ਉਹਨਾਂ ਦੀ ਵੀ ਉਨੀ ਉਨੀ ਹੀ ਵੈਲਿਊ ਹੈਗੀ ਆ ਆਪਣੇ ਦੇਸ਼ ਨੂੰ ਅੱਗੇ ਵਧਾਉਣ ਦੇ ਵਿੱਚ, ਹਰ ਚੀਜ਼ ਦੇ ਵਿੱਚ। ਤਾਂ ਮੇਰੇ ਹਿਸਾਬ ਨਾਲ ਕਿ ਜਿਹੜਾ ਅਗਰ ਉਹਨਾਂ ਦੀਆਂ ਫੈਮਲੀਆਂ ਵਾਸਤੇ ਕ੍ਰਾਈਟੇਰੀਆ ਨੂੰ ਵੱਡਾ ਕਰਨਾ ਕਿ 1.5 ਟਾਈਮਸ ਦਾ ਮੀਡੀਅਮ ਵੇਜ ਹੋਵੇ, ਇਹ ਥੋੜਾ ਜਿਹਾ ਇਨਜਸਟਿਸ ਹੈਗਾ। ਇਹਨਾਂ ਪਾਲਿਸੀਜ਼ ਨੂੰ ਰਿਵਿਊ ਦੀ ਲੋੜ ਹੈਗੀ ਆ ਔਰ ਇਹਨਾਂ ਵਿੱਚ ਵੀ ਐਕਸਟੈਂਸ਼ਨ ਹੋਣੀ ਚਾਹੀਦੀ ਹੈਗੀ ਆ ਕਿ ਉਹ ਜਿਹੜੇ ਅੱਗੇ ਆਪਣੇ ਵੀਜ਼ੇ ਨੂੰ ਵਧਾ ਸਕਣ। ਅਗਰ EMPLOYER ਨੂੰ ਨਹੀਂ ਦੁਬਾਰਾ ਨਿਊਜ਼ੀਲੈਂਡਰ ਮਿਲ ਰਿਹਾ, ਉਹਦੇ ਕੋਲ ਦੁਬਾਰਾ ਜੌਬ ਟੋਕਨ ਹੈਗਾ ਤੇ ਉਹਨਾਂ ਨੂੰ ਅੱਗੇ ਦੇ ਕੇ ਉਹਨਾਂ ਦਾ ਵੀਜ਼ਾ ਵਧਵਾ ਸਕੇ।
ਨਾ, thank you very much. ਇਹਦੇ ਵਿੱਚ ਮੈਂ ਇੱਕ ਚੀਜ਼ ਲਾਸਟ ਦੇ ਵਿੱਚ ਜ਼ਰੂਰ ਸ਼ਾਮਲ ਕਰਨੀ ਚਾਹੂੰਗਾ। ਅਕਸ਼ੈ ਅਗਨੀਹੋਤਰੀ ਹੁਣੀ ਤੁਹਾਡੇ ਨਾਲ ਜਲਦੀ ਅਪਾਇੰਟਮੈਂਟ ਬਣਾ ਰਹੇ ਨੇ, ਨੰਬਰ ਨੋਟ ਕਰ ਲਿਆ। ਸੰਜੀਵ ਮੈਣੀ ਹੁਣੀ ਕਹਿੰਦੇ ਵੀ ਮੇਰਾ ਜਿਹੜਾ ਵੀਜ਼ਾ 21 ਜੂਨ 2023 ਨੂੰ ਲੱਗਾ ਸੀ, do I have an option to increase my visa for 2 years? Obviously ਉਹ ਜਿਹੜਾ ਨੀਤੀਆਂ ਦਾ।
ਨਹੀਂ ਸੰਜੀਵ ਜੀ, ਕਿਉਂਕਿ ਤੁਹਾਡਾ 21 ਜੂਨ 2023 ਨੂੰ ਲੱਗਾ ਸੀ। ਪਾਲਿਸੀ ਇਹ ਕਹਿੰਦੀ ਹੈ ਕਿ ਜਿਨ੍ਹਾਂ ਨੇ 21 ਜੂਨ 2023 ਜਾਂ ਉਸ ਤੋਂ ਬਾਅਦ ਅਪਲਾਈ ਕੀਤਾ, ਅਗਰ ਤੁਹਾਡਾ 21 ਜੂਨ 2023 ਨੂੰ ਲੱਗਾ ਸੀ ਬਟ ਤੁਹਾਡੀ ਐਪਲੀਕੇਸ਼ਨ 17 ਨੂੰ ਜਾਂ 20 ਨੂੰ ਵੀ ਗਈ ਹੈਗੀ, 20 ਜੂਨ ਨੂੰ, ਤਾਂ ਉਹ 'ਚ ਅੱਜ ਦੀ ਡੇਟ ਦੇ ਵਿੱਚ ਉਹ 'ਚ ਐਕਸਟੈਂਸ਼ਨ ਨਹੀਂ ਹੈ।
ਓਕੇ, ਸੋ ਮੈਂ ਚਾਹਾਂਗਾ, ਮੈਂ ਐਨਕਰੇਜ ਕਰਾਂਗਾ, ਇੱਕ ਵਾਰ ਫੇਰ ਮੈਂ ਸਕਰੀਨ ਦੇ ਉੱਤੇ ਉਹ ਡੀਟੇਲਸ ਲੈ ਕੇ ਆ ਰਿਹਾ ਤਾਂ ਕਿ ਤੁਸੀਂ ਸਾਰੇ ਇਹਦਾ ਅੱਗੇ ਜਾ ਕੇ ਕਦੇ ਵੀ ਫੇਸਬੁੱਕ ਤੇ ਗੱਲਬਾਤ ਕਰਦੇ ਆ, ਇਸੇ ਸਕਰੀਨਸ਼ਾਟ ਨੂੰ ਜਾਂ ਤਸਵੀਰ ਨੂੰ ਤੁਸੀਂ ਦੇਖ ਕੇ, ਰੇਡੀਓ ਸਪਾਈਸ ਦੇ ਫੇਸਬੁੱਕ ਪੇਜ ਉੱਤੇ ਵੀ ਇਹ ਸਾਰੀ ਜਿਹੜੀ ਜਾਣਕਾਰੀ ਹੈ ਸਮੇਂ ਦਰ ਸਮੇਂ ਪਹੁੰਚਦੀ ਰਹਿੰਦੀ ਹੈ। Immigration Star ਪੰਜਾਬੀਆਂ ਦੇ ਆਪਣੇ ਨਗਰ ਪਾਪਾਟੋਇਟੇ ਦੇ ਵਿੱਚ ਹੁਣ ਆ ਗਏ ਨੇ। Vinod Juneja ਜੀ ਪੰਜਾਬੀ, ਹਿੰਦੀ, ਉਰਦੂ, ਇੰਗਲਿਸ਼ ਦੇ ਵਿੱਚ ਪੂਰੀ ਤਰ੍ਹਾਂ ਸਮਰੱਥਾਵਾਨ ਨੇ ਕਿ ਉਹ ਲਾਇਸੈਂਸ ਇਮੀਗ੍ਰੇਸ਼ਨ ਐਡਵਾਈਜ਼ਰ ਹੋਣ ਦੇ ਨਾਤੇ ਤੁਹਾਡੀ ਮਦਦ ਕਰਨ। ਤੇ ਮੈਂ ਉਮੀਦ ਕਰਦਾ, ਕਿਉਂਕਿ ਉਹਨਾਂ ਨੇ ਬਹੁਤ ਮੋਟੇ-ਮੋਟੇ ਅੱਖਰਾਂ 'ਚ ਲਿਖਿਆ, "Book a free consultation today." So you should book a free consultation today. Vinod ji, ਬਹੁਤ ਬਹੁਤ ਸ਼ੁਕਰੀਆ। ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ।
Thank you ਜੀ। ਸ਼ੁਕਰੀਆ ਜੀ।
ਔਰ ਉਸ ਤੋਂ ਵੀ ਵੱਡੀ ਗੱਲ, ਤੁਸੀਂ ਸਮੇਂ ਸਿਰ ਸਟੂਡੀਓ 'ਚ ਆਏ।
ਜੀ।
Thank you very much.
Thank you ਜੀ।
ਦੋਸਤੋ, ਇਹ ਸਨ ਸਾਡੇ ਨਾਲ ਵਿਨੋਦ ਜੀ, Immigration Star, ਜਿਹੜੀ ਕਿ ਪਾਪਾਟੋਇਟੇ ਦੇ ਵਿੱਚ ਆਪਣੇ ਫਰਜ਼ ਨਿਭਾਉਂਦੇ ਹੋਏ ਆਪਣੀ ਇਸ ਫਰਮ ਨੂੰ ਅੱਗੇ ਵਧਾ ਰਹੇ ਨੇ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਕੁਝ ਨਾ ਕੁਝ ਚੰਗਾ, ਕੁਝ ਨਾ ਕੁਝ ਬਿਹਤਰ ਜਿਹੜਾ ਇਹਨਾਂ ਦੀਆਂ